A B C Punjab ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਜਗਤਾਰ ਸਿੰਘ ਤੇ ਅੱਜ ਸਾਡੇ ਕੋਲ ਇੱਕ ਬਹੁਤ ਹੀ ਹੋਣਹਾਰ ਇੱਕ ਮਹਿਮਾਨ ਆ, ਛੋਟਾ ਨੰਨਾ ਸਿਪਾਹੀ, ਜਿਨੇ ਫਿਰੋਜ਼ਪੁਰ ਦਾ ਹੀ ਨਹੀਂ ਬਲਕਿ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਤੇ ਹਾਲ ਹੀ ਦੇਸ਼ ਦੀ ਸਰਕਾਰ ਵੱਲੋਂ ਉਹਨਾਂ ਨੂੰ ਬਾਲਵੀਰ ਮੌਕੇ ਸਨਮਾਨ ਕੀਤਾ। ਛੋਟਾ ਸਿਪਾਹੀ ਆ ਜਿਸ ਨਾਲ ਦੇਸ਼ ਦੀ ਰਾਸ਼ਟਰਪਤੀ ਨੇ ਵੀ ਖੁੱਲ੍ਹ ਕੇ ਗੱਲਾਂ ਕੀਤੀਆਂ ਨੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ। Sawan Singh. ਸਵਨ, ਕੀ ਹਾਲ ਚਾਲ ਹੈ? ਠੀਕ ਠਾਕ ਹੈ?
ਹਾਂਜੀ, ਠੀਕ ਠਾਕ।
ਹੋਰ ਕਿਵੇਂ ਦਾ ਲੱਗ ਰਿਹਾ ਹੈਗਾ ਇੰਨੀਆਂ ਇੰਟਰਵਿਊਆਂ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਗੱਲਬਾਤ, ਦੇਸ਼ ਦੀ ਰਾਸ਼ਟਰਪਤੀ ਦੇ ਨਾਲ ਗੱਲਬਾਤ?
ਬਹੁਤ ਵਧੀਆ ਲੱਗ ਰਿਹਾ।
ਬਹੁਤ ਵਧੀਆ ਲੱਗ ਰਿਹਾ।
ਹਾਂਜੀ।
ਕੀ ਕਹਿੰਦੇ ਸੀ ਮੋਦੀ ਸਾਹਿਬ, ਕੀ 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 ਪੁੱਛਦੇ ਸੀ?
मोदी साहब ने यही पूछा था आपने क्या की है।
ਅੱਛਾ, ਫਿਰ?
मैंने बताया जब मिशन सिंदूर शुरू हुआ था, जब पाकिस्तान से इधर ड्रोन डिग रहे थे, तो हमारे फौजी आए थे उधर गांव में, मैंने उनकी सेवा की थी।
ਹਾਂ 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 ਅੱਛਾ।
दूध, चाय, लस्सी लेके जाता था।
ਹੂੰ ਹੂੰ ਹੋਰ ਉਹਨਾਂ ਕੀ ਪੁੱਛਿਆ ਗਿਆ ਫਿਰ?
हाँ जी। बस यही पूछा था।
ਅੱਛਾ, ਉਹਨਾਂ ਨੇ ਪੁੱਛਿਆ ਕਿ ਵੱਡਾ ਹੋ ਕੇ ਕੀ ਬਣਨਾ ਹੈਗਾ?
ਹਾਂਜੀ। पूछा था।
ਫਿਰ ਕੀ ਤੁਸੀਂ ਕਿਹਾ ਉਹਨਾਂ ਨੂੰ?
मैं क्या बड़ा होके आर्मी अफसर बनना है।
ਅੱਛਾ, ਆਰਮੀ ਅਫਸਰ ਬਣਨਾ ਹੈਗਾ।
हाँ जी।
ਅੱਛਾ, ਹੋਰ ਉਹਨਾਂ ਕੀ ਕਿਹਾ ਫਿਰ?
बस यही पूछा।
ਇਹੀ ਪੁੱਛਿਆ ਗਿਆ?
हाँ जी।
ਤੇ ਹੋਰ ਜਿਹੜੇ ਹੋਰ ਵੀ ਉੱਥੇ ਲੋਕ ਆਏ ਹੋਣਗੇ ਜਿਹੜੇ ਉਦਣ, ਉਹ ਵੀ ਮਿਲੇ ਸੀ ਤੁਹਾਨੂੰ?
हाँ जी।
ਉਹ ਕੀ ਕੀ ਕਹਿੰਦੇ ਸੀ?
उन्होंने तो कुछ नहीं कहा।
ਉਹਨਾਂ ਨੇ ਕੁਝ ਕਿਹਾ? ਤੇ ਕਈਆਂ ਨੇ ਤਾਂ ਫੋਟੋਆਂ ਬਹੁਤ ਖਿਚਾਈਆਂ ਹੋਣੀਆਂ।
हाँ जी।
ਕਿੰਨਿਆਂ ਕਿੰਨੇ ਖਿਚਾਈਆਂ ਫੋਟੋਆਂ?
बहुत ज़्यादा थे।
ਬਹੁਤ ਜ਼ਿਆਦਾ?
हाँ जी।
ਤੇ ਜਦੋਂ ਹੁਣ ਇਨਾਮ ਲੈ ਕੇ ਆਏ ਹੋ, ਜਦੋਂ ਆ ਗਲ ਦੇ ਵਿੱਚ ਮੈਡਲ ਪਾਇਆ ਹੈਗਾ, ਪਿੰਡ ਵਾਲੇ ਤੇ ਫਿਰ ਤੈਨੂੰ ਤੇਰੇ ਯਾਰ ਦੋਸਤ ਛੇੜਦੇ ਨੇ ਕਿ ਫੌਜੀ ਸਾਹਿਬ ਕੀ ਹਾਲ ਚਾਲ ਆ?
हाँ जी।
ਕੌਣ ਕੌਣ ਛੇੜਦਾ ਹੈਗਾ?
बहुत।
ਬਹੁਤ। ਕਿੰਨੇ ਦੋਸਤ ਹੈਗੇ ਨੇ?
बहुत ज़्यादा।
ਬਹੁਤ ਸਾਰੇ। ਉਹ ਸਾਰੇ ਨੇ ਵੇਖਿਆ ਮੈਡਲ ਪਾਇਆ ਜਦੋਂ ਗਲ ਦੇ ਵਿੱਚ?
ਹਾਂਜੀ। हाँ जी।
ਕਈ ਨੇ ਕਿਹਾ ਨਾ ਤੈਨੂੰ ਟੀਵੀ ਤੇ ਦੇਖਿਆ ਸੀ?
हाँ जी।
ਅੱਛਾ, ਤੇ ਹੋਰ ਕਿੰਨੇ ਕਿੰਨੇ ਗਿਆ ਪ- ਮੈਂ ਗਿਆ ਸੀ ਉੱਥੇ ਦੁਬਾਰਾ ਜਿੱਥੇ ਲੱਸੀ, ਦੁੱਧ, ਚਾਹ ਲੈ ਕੇ ਜਾਂਦਾ ਹੁੰਦਾ ਸੀ, ਉੱਥੇ ਮਿਲੇ ਫੌਜੀ ਅੰਕਲ?
नहीं, अभी तो नहीं मिले, पहले थे।
ਪਹਿਲੇ ਸੀ? ਉਹ ਪਹਿਲੇ ਵਾਲੇ ਚਲ ਗਏ ਕਿ ਉਹੀ ਨੇ?
नहीं, पहले वाले चल गए।
ਪਹਿਲੇ ਵਾਲੇ ਚਲੇ ਗਏ?
ਹਾਂਜੀ।
ਉਹ ਕਰਦੇ ਹੁੰਦੇ ਫੋਨ ਫਾਨ?
हाँ जी।
ਹੈ ਨੰਬਰ ਤੇਰੇ ਕੋਲ ਉਹਨਾਂ ਦਾ?
हाँ जी।
ਜਦੋਂ ਉਹਨਾਂ ਨੇ ਟੀਵੀ ਤੇ ਤੇਰੀ ਫੋਟੋ ਦੇਖੀ ਹੋਊਗੀ ਪ੍ਰਧਾਨ ਮੰਤਰੀ ਨਾਲ ਗੱਲਾਂ ਕਰਦੇ, ਆਇਆ ਸੀ ਫੋਨ ਉਹਨਾਂ ਦਾ?
हाँ जी।
ਕੀ ਕਹਿੰਦੇ ਸੀ?
वो कहते सी अभी प्रधानमंत्री जी के पास तो गया चला है।
ਹੂੰ ਹੂੰ ਤੇ ਸਕੂਲ ਵਾਲੇ ਖੁਸ਼ ਨੇ?
हाँ जी। ਬਾਤ हाँ जी, स्कूल वाले खुश।
ਅੱਛਾ, ਸਕੂਲ ਵਾਲਿਆਂ ਨੇ ਕੀਤਾ ਪਿਆਰ, ਮਾਸਟਰਾਂ ਨੇ, ਮੈਡਮਾਂ ਨੇ?
हाँ जी, अभी तो स्कूल से छुट्टियाँ चल रही हैं।
ਅੱਛਾ, ਛੁੱਟੀਆਂ ਚੱਲ ਰਹੀਆਂ ਹੈਗੀਆਂ ਨੇ।
हाँ जी।
ਅੱਛਾ, ਤੇਰੇ ਸਕੂਲ ਦਾ ਕੀ ਨਾਮ ਹੈ?
सिटी are school में दौड़।
ਅੱਛਾ, ਤੇ ਤੂੰ ਕਿਹੜੀ ਜਮਾਤ ਚ ਪੜ੍ਹਦੇ ਹੁਣ ਫਿਰ?
फोर्थ।
ਫੋਰਥ ਦੇ ਵਿੱਚ ਹੈ।
ਹਾਂਜੀ।
ਇਹ ਇੰਗਲਿਸ਼ ਮੀਡੀਅਮ ਸਕੂਲ ਉੱਥੇ?
हाँ जी।
ਪੰਜਾਬੀ ਵੀ ਪੜਾਉਂਦੇ ਨੇ?
हाँ जी।
ਪੜ੍ਹਾਉਂਦੇ ਨੇ ਪੰਜਾਬੀ? ਤੇ ਇਹ ਉਹਨਾਂ ਨੇ ਹਜੇ ਦੇਖਿਆ ਨਹੀਂ ਮੈਡਲ ਤੇਰਾ, ਫੋਟੋਆਂ ਦੇਖੀਆਂ ਨੇ।
हाँ जी।
ਮੈਡਮ ਨੇ ਵੀ ਫੋਨ ਕੀਤਾ, ਪ੍ਰਿੰਸੀਪਲ ਨੇ ਕੀਤਾ ਸੀ ਫੋਨ?
हाँ जी।
ਕੀਤਾ ਸੀ। ਅੱਛਾ, ਤੇ ਇਹ ਦੱਸ, ਜਦੋਂ ਉੱਥੇ ਲੜਾਈ ਲੱਗੀ ਸੀ, ਰੋਜ਼ ਜਾਂਦਾ ਸੀ ਘਰ ਤੋਂ ਬਾਰਡਰ?
हाँ जी, रोज। हाँ जी।
ਕਿੰਨੀ ਦੂਰ, ਕਿੰਨਾ ਕੀ ਜਾਣਾ ਪੈਂਦਾ ਸੀ ਪੈਦਲ?
हमारे खेतों में थे, बस पंद्रह मिनट लगते थे जाने में।
ਤੁਹਾਡੇ ਖੇਤਾਂ ਦੇ ਵਿੱਚ ਹੀ ਉਹਨਾਂ ਨੇ ਲਾਏ ਸੀ?
हाँ जी।
ਅੱਛਾ ਜੀ, ਤੇ ਡੇਲੀ ਜਾਂਦੇ ਸੀ? ਤੇ ਤੁਸੀਂ ਮੱਝਾਂ ਗਾਵਾਂ ਵੀ ਰੱਖੀਆਂ ਕਿ ਦੁੱਧ ਕਿੱਥੋਂ ਲੈ ਕੇ, ਲੱਸੀ ਲੁੱਸੀ?
हाँ जी, डेली। वो हमारी भैंसें हैं ना।
ਅੱਛਾ, ਮੱਝਾਂ ਹੈਗੀਆਂ, ਕਿੰਨੀਆਂ ਨੇ?
ਮੱਝ ਮੱਝਾਂ ਬਹੁਤ ਨੇ।
ਬਹੁਤ ਆ?
हाँ जी।
ਅੱਛਾ, ਪੱਠੇ ਪੁੱਠੇ ਪਾਉਂਦਾ ਮੱਝਾਂ ਨੂੰ?
हाँ जी।
ਅੱਛਾ, ਦੁੱਧ ਚੋ ਲੈਂਦਾ ਕਿ ਨਹੀਂ?
नहीं, दूध नहीं।
ਅੱਛਾ, ਕਿੰਨੀਆਂ ਮੱਝਾਂ ਰੱਖੀਆਂ ਨੇ? ਪੰਦਰਾਂ, ਵੀਹ, ਤੀਹ, ਕਿੰਨੀਆਂ?
सौ को है।
ਸੌ ਮੱਝਾਂ ਹੈਗੀਆਂ। ਅੱਛਾ, ਵੈਰੀ ਗੁੱਡ ਯਾਰ। ਤੇ ਉਹ ਹੋਰ ਮੱਝ ਕੱਲੀਆਂ ਮੱਝਾਂ ਕਿ ਗਾਵਾਂ ਵੀ?
गावें ही है।
ਅੱਛਾ, ਤੇ ਰੋਜ਼ ਲੈ ਕੇ ਜਾਂਦੇ, ਦੋਵੇਂ ਟਾਈਮ ਲੈ ਕੇ ਜਾਂਦੇ ਦੁੱਧ ਲੱਸੀ?
हाँ। हाँ जी, दो टाइम।
ਕਿ ਸਵੇਰੇ ਕਿੰਨੇ ਵਜੇ ਉੱਠ ਕੇ ਜਾਂਦਾ ਹੁੰਦਾ?
वो तो मैं कभी भी चला जाता था।
ਅੱਛਾ, ਜਦੋਂ ਮਰਜ਼ੀ ਦਿਲ ਕਰ ਚੱਲ ਜਾਂਦਾ ਹੈ।
हाँ जी।
ਤੇ ਲੱਸੀ ਵੀ ਡੋਲੂ ਲੈ ਕੇ ਭਰ ਕੇ ਜਾਂਦਾ ਹੈ, ਡੋਲੂ ਲੈ ਕੇ?
हाँ जी। हाँ जी।
ਕੱਪ ਉਹਨਾਂ ਕੋਲ ਹੁੰਦੇ ਹੋਣੇ ਫੌਜੀਆਂ ਕੋਲ?
हाँ जी।
ਤੇ ਡਰ ਨਹੀਂ ਸੀ ਲੱਗਦਾ?
नहीं।
ਹਾਂ, ਨਹੀਂ, ਉਹ ਕਿ ਬਾਕੀ ਨਿਆਣੇ ਵੀ ਜਾਂਦੇ ਸੀ ਨਾਲ ਕਿ ਇਕੱਲਾ ਜਾਂਦਾ ਨੇ?
मैं अकेले ही चला जाता था।
ਅੱਛਾ, ਤੇ ਬਾਕੀ ਨਹੀਂ ਕੋਈ ਯਾਰ ਦੋਸਤ ਜਾਂਦਾ ਸੀ ਨਾਲ?
हाँ जी। कभी कभी वो जाते थे।
ਕਭੀ ਕਭੀ ਜਾਂਦੇ ਸੀ।
हाँ जी।
ਹੂੰ, ਤੇ ਉਹ ਰੋਜ਼ ਹੀ ਫੌਜੀ ਕਹਿੰਦੇ ਨਹੀਂ ਵੀ ਨਾ ਆਇਆ ਕਰ?
नहीं, वो नहीं कहते थे।
ਅੱਛਾ, ਤੇ ਡਰ ਨਹੀਂ ਸੀ ਲੱਗਦਾ ਜਦੋਂ ਡਰੋਨ ਡਿੱਗਦੇ ਹੈਗੇ ਸੀ?
हाँ जी। नहीं, डर नहीं लगता।
ਹਾਂ।
हाँ जी।
ਅੱਛਾ, ਤੂੰ ਆਪੇ ਚਲਾ ਜਾਂਦਾ ਸੀ?
हाँ जी, आपे मम्मा पापा को बता के चला जाता था।
ਅੱਛਾ, ਦੱਸ ਕੇ ਜਾਂਦਾ ਸੀ ਉਹਨਾਂ ਨੂੰ।
हाँ जी, दस के।
ਤੇ ਤੇਰਾ ਦਿ- ਦਿਲ ਕਿਵੇਂ ਕੀਤਾ ਹੈਗਾ ਕਿ ਮੈਂ ਰੋਜ਼ ਫੌਜੀਆਂ ਕੋਲ ਜਾਇਆ ਕਰਨਾ, ਦੁੱਧ ਲੈ ਕੇ, ਚਾਹ ਲੱਸੀ ਲੈ ਕੇ?
मेरा बचपन से शौक है।
ਬਚਪਨ ਤੋਂ ਸ਼ੌਕ ਹੈ?
हाँ जी।
ਕਿਵੇਂ ਫੌਜੀ ਬਣਨ ਦਾ ਕਿਵੇਂ ਆਇਆ ਖਿਆਲ? ਫਿਲਮਾਂ ਫੁਲਮਾਂ ਵੇਖਦਾ ਹੁੰਦਾ ਕਿ ਕੋਈ ਹੋਰ ਵੀ ਘਰ ਦੇ ਵਿੱਚ ਫੌਜੀ?
नहीं, बचपन से हमारे उधर फौजी लगते थे ना, इसलिए।
ਹਾਂ ਹਾਂ, ਫੌਜੀ ਵਧੀਆ ਲੱਗਦੇ ਤੈਨੂੰ?
हाँ जी, ਵਧੀਆ।
ਅੱਛਾ, ਹੁਣ ਵੱਡਾ ਹੋ ਕੇ ਫੌਜੀ ਬਣਨਾ ਹੈਗਾ?
हाँ जी।
ਹੂੰ।
हाँ जी।
ਅੱਛਾ, ਉਧਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਪੁੱਛਿਆ, ਪੀਐਮ ਸਾਹਿਬ ਨੇ ਬੋਲਿਆ ਕਿ ਫੌਜੀ ਬਣਨਾ ਵੱਡਾ ਹੋ ਕੇ?
हाँ जी।
ਅੱਛਾ, ਉਹਦੇ ਵਾਸਤੇ ਤਾਂ ਫਿਰ ਪੜ੍ਹਨਾ ਪੈਣਾ ਤੈਨੂੰ।
हाँ जी।
ਕਿੰਨਾ ਕੀ ਪੜ੍ਹਾਈ ਕਰਦਾ ਹੁੰਦਾ ਰੋਜ਼?
बहुत ज़्यादा।
ਬਹੁਤ?
हाँ जी।
ਅੱਛਾ, ਇਹ ਜ਼ਿਆਦਾ ਤੈਨੂੰ ਕਿਹੜਾ ਸਬਜੈਕਟ ਚੰਗਾ ਲੱਗਦਾ? ਇੰਗਲਿਸ਼ ਅੱਛੀ ਲੱਗਦੀ, ਮੈਥ ਲੱਗਦਾ, ਹਿੰਦੀ ਲੱਗਦੀ?
हिंदी।
ਹਿੰਦੀ ਜ਼ਿਆਦਾ, ਇਸੇ ਕਰਕੇ ਤੂੰ ਮੇਰੇ ਨਾਲ ਹੁਣ ਹਿੰਦੀ 'ਚ ਗੱਲਾਂ ਕਰਦਾ ਹੈਗਾ। ਪੰਜਾਬੀ ਵੀ ਥੋੜ੍ਹੀ ਥੋੜ੍ਹੀ ਬੋਲ ਲੈ। ਨਹੀਂ, ਪੰਜਾਬੀ ਨਹੀਂ ਬੋਲਣੀ ਆਉਂਦੀ? ਪੰਜਾਬੀ
भूल गया।
ਪੂਰੀ ਆਉਂਦੀ ਹੈਗੀ। ਫੌਜੀਆਂ ਦੇ ਨਾਲ ਗੱਲਾਂ ਕਿੱਦਾਂ ਕਰਦਾ ਸੀ, ਪੰਜਾਬੀ 'ਚ ਕਿ ਹਿੰਦੀ 'ਚ?
हिंदी।
ਹਿੰਦੀ 'ਚ। ਉੱਥੇ ਜ਼ਿਆਦਾ ਫੌਜੀ ਹਿੰਦੀ ਬੋਲਦੇ ਸੀ ਕਿ ਪੰਜਾਬੀ ਵੀ ਬੋਲਦੇ ਸੀ?
हिंदी।
ਹਿੰਦੀ ਬੋਲਦੇ ਸੀ।
हाँ जी।
ਫੌਜੀਆਂ ਵਾਲੀਆਂ ਫਿਲਮਾਂ ਵੀ ਦੇਖਦਾ ਹੁੰਦਾ?
हाँ जी।
ਦੇਖਦਾ ਹੁੰਦਾ। ਕਿਹੜੀ ਕਿਹੜੀ ਫਿਲਮ ਦੇਖੀ ਜਿਹਦੇ ਫੌਜੀ ਤੈਨੂੰ ਬੜੇ ਚੰਗੇ ਲੱਗਦੇ ਹੈਗੇ ਨੇ?
बस।
ਬਹੁਤ। ਕੋਈ ਨਾਮ ਦੱਸ ਦੇ ਨਾ, ਮੈਂ ਵੀ ਦੇਖ ਲੂੰ ਘਰ ਜਾ ਕੇ।
ਹੂੰ।
अभी मुझे याद नहीं।
ਯਾਦ ਨਹੀਂ ਹੈਗਾ? ਹੂੰ। ਤੇ ਜਿਹੜਾ ਜਿਹੜਾ ਫਿਲਮ ਦੇ ਵਿੱਚ ਫੌਜੀ ਜਿਹੜਾ ਰੋਲ ਕਰਦੇ ਐਕਟਰ ਜਿਹੜਾ, ਉਹ ਕਿਹੜਾ ਐਕਟਰ ਕਿਹੜਾ ਚੰਗਾ ਲੱਗਦਾ ਜਿਹੜਾ ਫੌਜੀਆਂ ਦਾ ਰੋਲ ਕਰਦਾ? ਨਹੀਂ ਚਾ ਯਾਦ? ਹੂੰ, ਅੱਛਾ। ਤੇ ਉਥੇ ਕਿੰਨੇ ਦਿਨ ਜਾਂਦਾ ਰਿਹਾ ਫਿਰ ਉੱਥੇ ਫੌਜੀਆਂ ਕੋਲ?
पंद्रह दिन।
ਪੰਦਰਾਂ ਦਿਨ ਜਾਂਦਾ ਰਿਹਾ। ਤੇ ਜਦੋਂ ਦੁੱਧ ਚੋਰੀ ਲੈ ਕੇ ਜਾਂਦਾ ਕਿ ਮੰਮੀ ਡੈਡੀ ਪੁੱਛ ਕੇ ਲੈ ਕੇ ਜਾਂਦਾ ਲੱਸੀ ਲੁੱਸੀ?
नहीं, मम्मा पापा पूछ के।
ਪੁੱਛ ਕੇ?
हाँ जी।
ਹੂੰ। ਤੇ ਚਾਹ ਕੌਣ ਬਣਾ ਕੇ ਦਿੰਦਾ ਤੇ ਫੌਜੀਆਂ ਵਾਸਤੇ ਫਿਰ?
मम्मा।
ਅੱਛਾ, ਕਿੰਨੇ ਟਾਈਮ, ਸਵੇਰੇ ਵੀ, ਦੁਪਹਿਰੇ ਵੀ, ਸ਼ਾਮ ਨੂੰ ਚਾਹ ਲੈ ਕੇ ਜਾਂਦੇ?
हाँ जी। सवेरे, शाम, दोपहर।
ਅੱਛਾ।
हाँ जी।
ਉਹ ਕਹਿੰਦੇ ਨੀ ਫੌਜੀ ਰੋਜ਼ ਆ ਜਾਂਦਾ ਹੈਗਾ?
नहीं, वो नहीं कहते।
ਹੂੰ। ਅੱਛਾ, ਉਹ ਕਹਿੰਦੇ ਰੋਜ਼ ਆ ਜਾਇਆ ਕਰ। ਅੱਛਾ, ਡੋਲੂ ਭਰ ਕੇ ਲੈ ਕੇ ਜਾਂਦੇ?
हाँ जी।
ਕਿੰਨੇ ਫੌਜੀ ਸੀ ਉੱਥੇ ਉਦੋਂ?
बहुत ज़्यादा थे।
ਕਿੰਨੇ, ਦਸ, ਵੀਹ, ਤੀਹ, ਕਿੰਨੇ ਸੀ?
बहुत ज़्यादा थे।
ਬਹੁਤ ਸਾਰੇ।
हाँ जी।
ਅੱਛਾ, ਉਹ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਡੇਲੀ ਆਉਂਦਾ ਹੈ।
हाँ जी।
ਤੈਨੂੰ ਵੀ ਉਹਨਾਂ ਜਿਹੜੇ ਫੌਜੀ ਅੰਕਲ ਨਾਮਾਂ ਦਾ ਪਤਾ ਹੈਗਾ? ਨਹੀਂ। ਹੂੰ, ਹੁਣ ਆਉਂਦਾ ਹੁੰਦਾ ਫੋਨ ਉਹਨਾਂ ਦਾ?
हाँ जी।
ਤੇ ਹੁਣ ਜਿਹੜੇ ਨਵੇਂ ਆ ਗਏ ਨੇ ਉੱਥੇ ਫੌਜੀ ਅਫਸਰ, ਫੌਜੀ ਅੰਕਲ, ਉਹ ਵੀ ਜਾਣਦੇ ਤੁਹਾਨੂੰ?
हाँ जी।
ਜਾਣਦੇ ਕਿ ਨਹੀਂ?
हाँ जी।
ਅੱਛਾ, ਤੇ ਸਕੂਲ ਕਿੰਨੀ ਦੂਰ ਹੈ ਪਿੰਡ ਤੋਂ?
दो किलोमीटर।
ਦੋ ਕਿਲੋਮੀਟਰ।
हाँ जी।
ਪੈਦਲ ਜਾਂਦੇ ਕਿ ਅ, ਬੱਸ ਜਾਂਦੀ ਹੈਗੀ ਉੱਥੇ?
नहीं, पापा छोड़ के जाते।
ਅੱਛਾ, ਪਾਪਾ ਛੱਡਣ ਜਾਂਦੇ ਹੈਗੇ ਨੇ। ਨਾਲ ਹੋਰ ਵੀ ਭੈਣ ਵੀ ਪਰ ਇਕੱਠੇ ਜਾਂਦੇ ਤੁਸੀਂ ਤਿੰਨੇ ਜਾਣੇ?
हाँ जी।
ਅੱਛਾ, ਡੇਲੀ?
हाँ जी।
ਛੁੱਟੀ ਵੀ ਮਾਰ ਦਿੰਦਾ ਕਿ ਨਹੀਂ?
कभी कभी।
ਕਦੀ ਕਦੀ ਛੁੱਟੀ ਮ- ਮਾਰ ਲੈਂਦਾ। ਹੁਣ ਤੇ ਸਾਰੇ ਪੰਜਾਬ ਤੇ ਕੀ ਕਹਿੰਦੇ ਤੇ ਫੌਜੀ ਸਾਹਿਬ ਕਹਿੰਦੇ ਹੈਗੇ?
हाँ जी।
ਜ਼ਿਆਦਾ ਮੈਂ- ਕੋਈ ਜਿਹੜਾ ਦ- ਦੋਸਤ ਤੰਗ ਕੌਣ ਕਰਦਾ ਹੁਣ?
तंग तो कोई नहीं करता।
ਤੰਗ ਕੋਈ ਨਹੀਂ ਕਰਦਾ ਹੈਗਾ। ਹਮ। ਉਹ ਕੋਈ ਜਿਹੜਾ ਨਾਲ ਜਾਂਦਾ ਹੁੰਦਾ, ਉਹ ਨਹੀਂ ਕਹਿੰਦਾ ਕਿ ਮੈਂ ਵੀ ਜਾਂਦਾ ਤੇ ਮੈਨੂੰ ਵੀ ਮੈਡਲ ਮਿਲ ਜਾਣਾ ਹੈ?
हम्म, नहीं।
ਕਹਿੰਦਾ ਉਹ?
नहीं।
ਉਹਨੇ ਵੇਖਿਆ ਜਿਹੜਾ ਸਰਟੀਫਿਕੇਟ ਤੇ ਮੈਡਲ ਮਿਲਿਆ ਹੈਗਾ?
नहीं, उन्होंने नहीं देखा।
ਹਜੇ ਦਿਖਾਇਆ ਨਹੀਂ ਤੂੰ? ਹਾਂ।
नहीं।
ਆਇਆ ਸੀ ਘਰ ਉਹ ਤੇਰਾ ਯਾਰ?
नहीं।
ਹੁਣ ਘਰ ਕੌਣ ਕੌਣ ਆਇਆ ਹੈਗਾ ਤੈਨੂੰ ਵਧਾਈਆਂ ਦੇਣ? ਕੌਣ ਕੌਣ ਆਇਆ ਹੈਗਾ?
हमारे बहुत सारे हैं।
ਬਹੁਤ ਸਾਰੇ ਨੇ?
हाँ जी।
ਪਿੰਡ ਦੇ ਲੋਕ ਬਹੁਤ ਸਾਰੇ ਨੇ?
हाँ जी।
ਬੜਿਆਂ ਨੇ ਫੋਟੋਆਂ ਖਿਚਾਈਆਂ ਹੋਣੀਆਂ।
हाँ जी।
ਦਿੱਲੀ ਕਿਵੇਂ ਗਏ ਸੀ ਤੁਸੀਂ? ਟ੍ਰੇਨ ਤੇ ਗਏ ਸੀ ਕਿ ਕਾਰ ਤੇ ਗਏ ਸੀ?
जहाज से।
ਜਹਾਜ਼ ਤੇ ਗਏ ਸੀ? ਅੱਛਾ, ਵਾਹ। ਕਿੱਥੋਂ ਬੈਠੇ ਸੀ, ਅੰਮ੍ਰਿਤਸਰੋਂ ਕਿ ਚੰਡੀਗੜ੍ਹੋਂ?
अमृतसर।
ਅੰਮ੍ਰਿਤਸਰ।
हाँ।
ਜਹਾਜ਼ 'ਚ ਪਹਿਲੀ ਵਾਰ ਹੂਟਾ ਲਿਆ ਸੀ?
नहीं, पहले भी गया हूँ।
ਪਹਿਲਾਂ ਵੀ ਗਿਆ ਸੀ? ਕਦੋਂ?
तब इंदौर जाना था।
ਇੰਦੌਰ? ਉੱਥੇ ਕੀ ਲੈਣ ਗਿਆ ਸੀ?
उतने इनवाइट किया था किसी बुलाया था किसी बुलाया था किसी ने।
ਹਾਂਜੀ? ਬੁਲਾਇਆ ਸੀ? ਕਿਹਨੇ ਬੁਲਾਇਆ ਸੀ? ਫੌਜੀਆਂ ਨੇ ਬੁਲਾਇਆ ਸੀ?
ਹਾਂ, ਕਿਸੇ ਹੋਰ ਨੇ ਬੁਲਾਇਆ ਸੀ?
ਹਾਂਜੀ।
ਅੱਛਾ, ਅੰਮ੍ਰਿਤਸਰੋਂ ਜਹਾਜ਼ ਤੇ ਬੈਠੇ ਸੀ ਦਿੱਲੀ ਵਾਸਤੇ, ਮਜ਼ਾ ਆਇਆ ਫਿਰ ਜਹਾਜ਼ 'ਚ ਹੂਟਾ?
ਹਾਂਜੀ। ਹਾਂਜੀ।
ਤੇ ਜਦੋਂ ਦਿੱਲੀ ਏਅਰਪੋਰਟ ਤੇ ਉਤਰੇ, ਅੱਗੇ ਕਿ ਫੌਜੀ ਅੰਕਲ ਲੈਣ ਆਏ ਸੀ, ਕੌਣ ਲੈਣ ਆਏ ਸੀ?
ਹਾਂਜੀ।
ਕਿ ਆਪੇ ਗਏ ਸੀ ਅੱਗੇ ਜਿੱਥੇ ਮੈਡਲ ਮਿਲਣਾ ਸੀ?
नहीं, लेने आए थे।
ਲੈਣ ਆਏ ਸੀ?
हाँ जी।
ਅੱਛਾ, ਕੌਣ ਕੌਣ ਗਏ ਸੀ ਦਿੱਲੀ ਨਾਲ ਸਨਮਾਨ ਲੈਣ?
मैं, मेरे पापा और मेरे फौजी अंकल।
ਫੌਜੀ ਅੰਕਲ, ਉਹ ਕਿੰਨੇ ਜਾਣੇ ਸੀ ਨਾਲ?
एक जने।
ਇੱਕ ਸੀ?
हाँ जी।
ਅੱਛਾ ਜੀ, ਤੇ ਫਿਰ ਜਹਾਜ਼ 'ਚ ਮਜ਼ਾ ਲਿਆ, ਫਿਰ ਹੂਟਾ ਲਿਆ?
हाँ जी।
ਛੇਤੀ ਪਹੁੰਚ ਗਏ ਦਿੱਲੀ ਫਿਰ?
हाँ जी, ਛੇਤੀ।
ਫਿਰ ਆਏ ਵੀ ਵਾਪਸ ਜਹਾਜ਼ ਤੇ?
हाँ जी, ਵਾਪਸ ਜਾ।
ਤੇ ਉਥੋਂ ਪਿੰਡੋਂ ਫਿਰ ਕਿਵੇਂ ਅੰਮ੍ਰਿਤਸਰ ਫਿਰ ਬੱਸੇ ਆਏ ਕਿ ਕਾਰ ਤੇ ਗਏ ਸੀ?
ਕਾਰ ਤੇ।
ਕਾਰ ਤੇ ਗਏ ਸੀ?
ਹਾਂਜੀ।
ਅੱਛਾ, ਤੇ ਫਿਰ ਕੋਈ ਗਾਣੇ ਗੁਣੇ ਵੀ ਆਉਂਦੇ ਹੈਗੇ? ਆਉਂਦੇ ਹੋਣੇ ਯਾਰ।
ਨਹੀਂ।
ਗਾਣੇ ਆਉਂਦੇ ਨਹੀਂ ਹੈਗੇ? ਸੁਣਦੇ ਨਾ ਗਾਣੇ? ਨਹੀਂ। ਅੱਛਾ, ਟੀਵੀ ਦੇਖਦਾ ਨਾ ਕਿ ਮੋਬਾਈਲ ਦੇਖਦਾ ਨਾ?
ਮੋਬਾਈਲ।
ਮੋਬਾਈਲ ਕੀ ਦੇਖਦਾ ਨਾ ਮੋਬਾਈਲ ਤੇ?
ਐਸੀ ਕਾਰਟੂਨ।
ਹੈ?
ਕਾਰਟੂਨ।
ਕਾਰਟੂਨ?
ਹਾਂਜੀ।
ਅੱਛਾ, ਗਾਣੇ ਨਹੀਂ ਸੁਣਦਾ?
ਨਹੀਂ।
ਫਿਲਮਾਂ ਪੰਜਾਬੀ ਦੇਖਦਾ ਕਿ ਹਿੰਦੀ?
ਪੰਜਾਬੀ।
ਪੰਜਾਬੀ। ਕਿਹੜੀ ਫਿਲਮ ਦੇਖੀ ਹੁਣ ਪਿੱਛੇ ਜੇ, ਕਿਹੜੀ ਦੇਖੀ ਹੈਗੀ? ਯਾਦ ਨਹੀਂ? ਅੱਛਾ, ਪੰਜਾਬੀ ਐਕਟਰ ਕਿਹੜਾ ਪਸੰਦ, ਸਿੰਗਰ ਕਿਹੜਾ ਪਸੰਦ
ਸਿੱਧੂ ਮੂਸੇਵਾਲਾ।
ਹੈ?
ਸਿੱਧੂ ਮੂਸੇਵਾਲਾ।
ਸਿੱਧੂ ਮੂਸੇਵਾਲਾ। ਅੱਛਾ, ਉਹਦੇ ਗਾਣੇ ਸੁਣਦਾ ਨਾ? ਚੇਤਾ ਉਹਦਾ ਕੋਈ ਗਾਣਾ?
ਨਹੀਂ।
ਨਹੀਂ। ਹੂੰ। ਅੱਛਾ, ਉਹਨੂੰ ਤੇ ਦਿਲਜੀਤ ਦੋਸਾਂਝ ਨੂੰ ਸੁਣਦਾ ਦੇ ਗਾਣੇ? ਦਲਜੀਤ ਦੇ?
ਨਹੀਂ।
ਐਮੀ ਵਿਰਕ ਦੇ? ਗਿੱਪੀ ਗਰੇਵਾਲ ਦੇ? ਅੱਛਾ, ਗਿੱਪੀ ਗਰੇਵਾਲ ਦੇ ਜ਼ਿਆਦਾ ਸੁਣ।
ਹਾਂਜੀ।
ਫਿਲਮਾਂ ਕਿਹਦੀਆਂ ਦੇਖਦਾ ਹੈਗਾ? ਦਲਜੀਤ ਦੀਆਂ, ਐਮੀ ਵਿਰਕ ਦੀਆਂ, ਗਿੱਪੀ ਗਰੇਵਾਲ ਦੀਆਂ, ਕਿਹਦੀਆਂ?
ਗਿੱਪੀ।
ਗਿੱਪੀ ਗਰੇਵਾਲ ਉਹ ਜ਼ਿਆਦਾ ਪਸੰਦ ਹੈ?
ਹਾਂਜੀ।
ਤੇ ਕੁੜੀਆਂ ਚੋਂ?
ਕੁੜੀਆਂ।
ਕੁੜੀਆਂ ਨਹੀਂ ਪਸੰਦ ਹੀਰੋ ਨੇ? ਹਾਂ। ਤੇ ਹੁਣ ਚੌਥੀ ਜਮਾਤ ਦੇ ਵਿੱਚ ਤੁਸੀਂ ਨਾ?
ਹਾਂਜੀ।
ਪੇਪਰਾਂ ਦੀ ਤਿਆਰੀ ਹੁਣ ਫਿਰ ਪੇਪਰ ਆਉਣ ਵਾਲੇ?
ਪੇਪਰ ਹੋ ਗਏ।
ਅੱਛਾ, ਨਹੀਂ ਨਹੀਂ, ਹੁਣ ਮਾਰਚ ਦੇ ਵਿੱਚ ਵੀ ਪੱਕੇ ਪੇਪਰ ਪੈਣੇ ਹੈਗੇ ਨਾ?
ਹਾਂਜੀ। ਹਾਂਜੀ, ਮਾਰਚ 'ਚ ਹੈਗੇ ਨੇ।
ਹੂੰ। ਪਹਿਲਾਂ ਇਸੇ ਸਕੂਲ ਕੇ ਪਹਿਲਾਂ ਪਿੰਡ ਪੜ੍ਹਦੇ ਹੁੰਦੇ ਸੀ?
ਪਹਿਲਾਂ ਪਿੰਡ।
ਪਿੰਡ। ਤੇ ਪਿੰਡੋਂ ਕਿੰਨੇ ਬੱਚੇ ਜਾਂਦੇ ਤੁਹਾਡੇ ਉੱਥੇ ਸਕੂਲ ਪੜ੍ਹਦੇ ਹੈਗੇ?
ਹੈ ਇੱਥੇ ਬਸ।
ਵਾਹ।
ਹਾਂਜੀ।
ਹੂੰ।
पहले पहले पिंड पढ़ता था वो, वहाँ से फिर C D R.
ਅੱਛਾ।
हाँ जी।
ਅੱਛਾ ਭਾਈ, ਇਹ ਦੱਸੋ ਆਪਣੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਆ ਜੀ?
ਮੇਰੇ ਪਰਿਵਾਰ 'ਚ ਮੰਮੀ, ਡੈਡੀ, ਮੇਰਾ ਵੱਡਾ ਬ੍ਰਦਰ ਹੈ ਅਤੇ ਮੈਂ।
ਅੱਛਾ, ਜ਼ਿਆਦਾ ਆਪਣਾ ਖੇਤੀਬਾੜੀ ਦਾ ਕੰਮ ਕਿ ਨਾਲ ਨਾਲ ਰੱਖੇ ਮੱਝਾਂ ਗਾਵਾਂ ਵੀ, ਦੁੱਧ ਦਾ ਵੀ ਕੰਮ?
ਖੇਤੀਬਾੜੀ ਦਾ ਹੀ ਹੈ ਵੀ ਜ਼ਮੀਨ ਤੋਂ ਘੱਟ ਹੀ, ਇੱਕ ਕਿੱਲਾ ਹੀ ਹੈ ਆਪਣੇ ਕੋਲ ਅਤੇ ਬਾਕੀ ਮੱਝਾਂ ਦੀ ਆਸਰੇ ਆ।
ਅੱਛਾ। ਅੱਛਾ, ਮਤਲਬ ਦੁੱਧ ਹੀ ਵੇਚਦੇ ਹੈਗੇ ਪਿੰਡ ਕੇ ਜਾਂ ਸ਼ਹਿਰ ਦੇ ਵਿੱਚ ਵੀ ਦੁੱਧ?
ਹਾਂਜੀ, ਦੁੱਧ। ਨਹੀਂ, ਪਿੰਡੋਂ ਬਾਣੀ ਡੇਅਰੀ 'ਤੇ ਜੀ, ਘਰੋਂ ਚ।
ਅੱਛਾ, ਤੇ ਇਹ ਜਦੋਂ ਇਹਨੇ ਜਾਣਾ ਸ਼ੁਰੂ ਕੀਤਾ ਹੈਗਾ, ਕਿਉਂਕਿ ਹੁਣ ਤੇ ਤੁਸੀਂ ਬਹੁਤ ਪਹਿਲੀ ਗੱਲ ਹੈ ਕਿ ਲੋਕੀ ਸਾਰੇ ਨੂੰ ਸਰ ਨਾਮ ਸ਼ਰਵਣ ਕਹਿੰਦੇ ਹੈਗੇ ਨੇ, ਹੈ ਸ਼ਵਨ ਇਹਦਾ ਨਾਮ।
ਹੈ ਹੈ ਸ਼ਵਨ।
ਅੱਛਾ, ਹੁਣ ਪੂਰਾ ਇੰਡੀਆ ਸਰਵਣ ਕਹੀ ਜਾਂਦਾ ਨਾ।
ਹਾਂਜੀ, ਉਹ ਮੀਡੀਆ ਵਾਲਿਆਂ ਨੇ ਹੀ ਬਣਾ ਤਾ ਨਾ, ਆਧਾਰ ਕਾਰਡ ਵਗੈਰਾ ਸ਼ਵਨ ਦਾ ਹੀ ਦਿੱਤਾ ਸੀ ਜਦੋਂ ਪਹਿਲਾਂ ਇਹਨੂੰ ਉੱਥੇ ਮਮਦੋਟ ਹਾਲ 'ਚ ਦੂਜੇ ਬ੍ਰਿਗੇਡੀਅਰ ਸਾਹਿਬ ਨੇ ਸੋਹੀ ਨੇ ਸਨਮਾਨਿਤ ਕੀਤਾ ਸੀ ਫਿਰੋਜ਼ਪੁਰ ਜ਼ਿਲ੍ਹੇ 'ਚ।
ਅੱਛਾ ਅੱਛਾ, ਹੂੰ, ਅੱਛਾ। ਆਧਾਰ ਕਾਰਡ ਦੇ ਤੇ ਸਕੂਲ ਦੇ ਵਿੱਚ ਇਹਦਾ ਕੀ ਨਾਮ ਹੈਗਾ?
ਸ਼ਵਨ ਹੀ ਹੈ ਜੀ।
ਸ਼ਵਨ ਹੀ ਹੈ। ਅੱਛਾ,
ਹਾਂਜੀ, ਤੇ ਉਹ ਫਿਰ ਮੀਡੀਆ ਵਾਲਿਆਂ ਨੇ ਸ਼ਰਵਣ ਬਣਾ ਤਾ ਅੱਗੋਂ ਚੱਲ ਕੇ।
ਹੂੰ। ਤੇ ਹੁਣ ਤੇ ਤੁਸੀਂ ਇਹਦੇ ਕਰਕੇ ਮਸ਼ਹੂਰ ਹੋ ਗਏ, ਅੱਗੇ ਕਹਿੰਦੇ ਦੋਧੀ ਕਹਿੰਦੇ ਹੋਣੇ ਤੁਹਾਨੂੰ ਪਹਿਲਾਂ।
ਨਹੀਂ, ਦੁੱਧ ਹੀ ਕੋਈ ਵੀ ਨਹੀਂ ਕਹਿੰਦਾ ਕਿਉਂ।
ਦੋਧੀ ਕੋਈ ਨਹੀਂ ਕਹਿੰਦਾ ਹੈਗਾ।
ਹਾਂਜੀ ਹਾਂਜੀ
ਹੂੰ, ਤੇ ਹੁਣ ਤੇ ਮੁੰਡੇ ਕਰਕੇ ਮਸ਼ਹੂਰ ਹੋ ਗਏ ਤੁਸੀਂ।
ਹਾਂਜੀ ਹਾਂਜੀ ਇਹਦੇ ਕਰਕੇ ਜੀ।
ਹੂੰ, ਤੇ ਤੁਹਾਡੀ ਵੀ ਉਹਦੇ ਨਾਲ ਪੀਐਮ ਸਾਹਿਬ ਦੇ ਮੋਦੀ ਸਾਹਿਬ ਨਾਲ ਹੋਈ ਸੀ ਮੁਲਾਕਾਤ ਕਿ ਨਹੀਂ? ਇਹ
ਨਹੀਂ, ਇਹਦੀ ਹੋਈ ਹੈ ਤੇ ਬਾਕੀ ਅਸੀਂ ਤਾਂ ਬਹੁਤ ਪਿੱਛੇ ਬੈਠੇ ਸੀ। ਉਹ ਉਸ ਕਮਰੇ 'ਚ ਪੀਐਮ ਸੀ ਤੇ ਚਾਹੇ ਜਿੰਨੇ ਅਵਾਰਡੀ ਬੱਚੇ ਸੀ ਵੀ ਉਹਨਾਂ ਨਾਲ ਹੀ ਹੋਈ ਹੈ।
ਹੂੰ ਹੂੰ। ਘਰ ਦੇ ਵਿੱਚ ਹੋਰ ਤਾਂ ਨਹੀਂ ਕਦੇ ਰਿਸ਼ਤੇਦਾਰਾਂ ਦਾ, ਤੁਹਾਡੇ ਆਂਢ ਗੁਆਂਢ ਦੇ ਸ਼ਰੀਕੇ ਦੇ ਵਿੱਚ ਵੀ ਫੌਜੀ ਹੋਵੇ ਤੇ ਇਹ ਉਸ ਤੋਂ ਜ਼ਿਆਦਾ ਪ੍ਰਭਾਵਿਤ ਹੋ ਗਿਆ ਹੋਵੇ ਕਿਵੇਂ ਵੀ?
ਨਹੀਂ ਸਰ, ਸਾਡੇ ਕੋਈ ਵੀ ਨਹੀਂ ਖਾਨਦਾਨ 'ਚ।
ਇਹਦੇ 'ਚ ਇਹ ਵੀ ਸੇਵਾ ਦੀ ਭਾਵਨਾ ਕਿਵੇਂ ਆਈ, ਕਿਵੇਂ ਜਾ ਕੇ ਇੰਨੀ ਜੰਗ ਲੱਗੀ ਸੀ, ਡਰ ਬੜਾ ਮਾਹੌਲ ਸੀ?
ਇਹ ਜਦੋਂ ਪਹਿਲਾਂ ਵੀ ਜਾਂਦੇ ਆ ਨਾ ਨਕਸ਼ੇ ਨੁਕਸ਼ੇ ਫੌਜੀ ਬਣਾਉਣ, ਤੇ ਉਦੋਂ ਵੀ ਉਹ ਲੰਘਦੇ ਆ ਗਲੀ 'ਚ, ਉਦੋਂ ਉਹਨਾਂ ਨੂੰ ਵੇਖ ਕੇ ਤੇ ਫੋਟੋ ਖੜ੍ਹ ਖੜ੍ਹ ਕੇ ਖਿਚਾਉਂਦਾ ਹੁੰਦਾ ਹੈ।
ਹੂੰ, ਅੱਛਾ,
ਤੇ ਉਦੋਂ ਤੋਂ ਫਿਰ ਰਾਤ ਡਰੋਨ ਡਿੱਗੇ ਤੇ ਸੁਬਾਹ ਤਿੰਨ ਕੁ ਵਜੇ ਲੱਗ ਗਈ ਸੀ ਫੌਜ। ਤੇ ਆਪਦੇ ਦਾਦੂ ਨਾਲ ਕਹਿੰਦਾ, ਡੈਡੀ ਮੈਂ ਵੇਖਣ ਜਾਣੀ ਹੈ।
ਹੂੰ, ਅੱਛਾ
ਤੇ ਆਪਦੇ ਦਾਦੂ ਨਾਲ ਗਿਆ ਤੇ ਉਹ ਕਹਿੰਦਾ ਅਸੀਂ ਚੱਲੀਏ, ਕਹਿੰਦਾ ਖੜ੍ਹ ਜਾ ਪੰਜ ਮਿੰਟ ਹੋਰ ਵੇਖ ਤਾਂ ਲਈਏ ਵੀ ਦੂਜਾ ਤੋਹਫਾ ਤੂਫਾ ਵਗੈਰਾ ਉਹਨਾਂ ਕੱਢਤੀਆਂ ਸੀ।
ਅੱਛਾ। ਅੱਛਾ
ਤੇ ਉਸ ਤੋਂ ਬਾਅਦ ਇਹ ਆ ਗਿਆ ਘਰੇ ਸ਼ਾਮ ਨੂੰ, ਤੇ ਉਹ ਫੌਜੀ ਵੀ ਆਏ ਘਰੇ ਵੀ ਸਾਨੂੰ ਪਾਣੀ ਪੂਣੀ ਚਾਹੀਦਾ।
ਅੱਛਾ,
ਤੇ ਮੇਰੇ ਨਾਲ ਗਿਆ ਸੀ, ਉਹਨਾਂ ਨੂੰ ਪਾਣੀ ਪੂਣੀ ਪਵਾਇਆ ਤੇ ਉਹ ਫਿਰ ਉੱਥੇ ਆਪਣੇ ਖੇਤ 'ਚ ਹੀ ਘਰ ਦੇ ਬੈਕ ਸਾਈਡ ਹੀ ਉਹਨਾਂ ਲਾਇਆ ਸੀ ਆਪਣਾ ਜੋ ਵੀ ਹੈ ਤੋਹਫਾ ਤੂਫਾ।
ਹੂੰ ਹੂੰ,
ਤੇ ਇਹ ਸੁਬਾਹ ਗਿਆ ਫਿਰ ਉਹਨਾਂ ਵਾਸਤੇ ਚਾਹ ਤੇ ਬਿਸਕੁਟ ਲੈ ਕੇ, ਕਹਿੰਦਾ ਮੈਂ ਚਾਹ ਲਿਜਾਣੀ ਤੇ ਬਿਸਕੁਟ।
ਅੱਛਾ ਅੱਛਾ,
ਤੇ ਫਿਰ ਉਹਨਾਂ ਚਾਹ ਚੂਹ ਦੇ ਕੋਲ ਪੀਤੀ ਤੇ ਬਿਸਕੁਟ ਉਹਨਾਂ ਕਿਹਾ ਬੇਟਾ ਸਾਡੇ ਕੋਲ ਆਪਦੇ ਕੋਲ ਹੀ ਬਹੁਤ ਹੈ।
ਹੂੰ,
ਤੇ ਉਸ ਤੋਂ ਬਾਅਦ ਉਹ ਫਿਰ ਉੱਥੋਂ ਪਰੇ ਗਿਆ ਚਲੇ ਥੋੜ੍ਹੀ ਜਿਹੀ, ਤੇ ਉਹ ਫਿਰ ਦਿੱਲੀ ਆਉਣ ਜਾਣ ਲੱਗ ਪਿਆ। ਫਿਰ ਉਹਨਾਂ ਦਾ ਇੰਨਾ ਕੁ ਇਹਦੇ ਨਾਲ ਪਿਆਰ ਬਣ ਗਿਆ ਵੀ ਉਹਨਾਂ ਹੀ ਆਵਾਜ਼ ਮਾਰਨੀ, ਸ਼ਮਨ ਸਾਨੂੰ ਫਲਾਣੀ ਚੀਜ਼ ਦੀ ਲੋੜ ਹੈ, ਗਰਮੀ ਬੜੀ ਹੈ, ਬਰਫ਼ ਦੇ ਜਾ, ਚਾਹ ਦੇ ਜਾ, ਲੱਸੀ ਦੇ ਜਾ।
ਅੱਛਾ, ਹੂੰ,
ਜੇ ਕਈ ਵਾਰ ਉਹਨਾਂ ਵੀ ਮੰਨ ਕੇ ਚੱਲ ਲੱਸੀ ਮਿੱਠੀ ਪੀਣੀ ਤਾਂ ਉਹਨਾਂ ਕਹਿਣਾ ਨਾਲ ਚੀਨੀ ਵੀ ਲਈ ਆਏਗਾ।
ਅੱਛਾ
ਤੇ ਉਹਨਾਂ ਨੂੰ ਚੀਨੀ ਉਹ ਘੋਲਣੀ ਨਹੀਂ ਆਉਂਦੀ ਹੁੰਦੀ ਸੀ, ਤੇ ਫਿਰ ਇਹ ਆਪ ਕਹਿੰਦਾ ਸੀ ਪਰਾਂ ਆਓ ਮੈਂ ਘੋਲ ਕੇ ਦਿੰਦਾ। ਤੇ ਉਹਨਾਂ ਦੇ ਪੇੜ ਦੇ ਉੱਤੇ ਇਹਨੇ ਲੰਮਾ ਪੈ ਜਾਣਾ, ਉਹਨਾਂ ਦੇ ਰਾਈਫਲਾਂ ਰੂਫਲਾਂ ਸਭ ਚੱਕ ਲੈਂਦਾ ਹੁੰਦਾ ਸੀ ਜਿੱਧਰ ਮਰਜ਼ੀ।
ਅੱਛਾ।
ਹਾਂਜੀ,
ਹੂੰ। ਤੁਹਾਡਾ ਘਰ ਜਿਹੜਾ ਪਿੰਡ ਤੋਂ ਬਾਹਰ ਖੇਤਾਂ 'ਚ ਪੈਲੀਆਂ 'ਚ ਘਰ?
ਖੇਤਾਂ 'ਚ ਖੇਤਾਂ 'ਚ ਹੀ ਹੈ ਜੀ।
ਅੱਛਾ, ਤੇ ਪੈਲੀਆਂ ਤੋਂ ਅੱਗੇ ਬਾਰਡਰ ਕਿੰਨਾ ਸੀ ਉਹਨਾਂ ਦਾ?
ਬਾਰਡਰ ਦੋ ਕਿਲੋਮੀਟਰ ਸੀ ਅੱਗੇ ਜੀ।
ਪਾਕਿਸਤਾਨ ਦਾ ਬਾਰਡਰ।
ਹਾਂਜੀ, ਦੋ
ਅੱਛਾ ਅੱਛਾ, ਤੇ ਤੁਹਾਡਾ ਤਾਂ ਬਿਲਕੁਲ ਤਾਰ ਦੇ ਕੰਡਿਆਲੀ ਤਾਰ ਜਿਹੜੀ ਲੱਗੀ ਹੈਗੀ ਆ
ਹਾਂਜੀ ਹਾਂਜੀ ਉਹਦੇ ਦੋ ਕਿਲੋਮੀਟਰ ਪਿੱਛੇ ਆ ਘਰ।
ਪਿੰਡ ਪੂਰ ਪੂਰ ਤੁਹਾਡਾ।
ਪਿੰਡ ਦਾ ਪੂਰਾ ਕੀ ਨਾਮ ਹੈਗਾ?
ਚੱਕ ਕਬਾਈ ਉਸ ਤਰ੍ਹਾਂ ਵਾਲੀ।
ਚੱਕ ਕਬਾਈ ਤਰਾਂ ਵਾਲੀ।
ਤਰ੍ਹਾਂ ਵਾਲੀ। ਹਾਂਜੀ।
ਇਹ ਫਿਰੋਜ਼ਪੁਰ ਤੋਂ ਕਿੰਨੀ ਦੂਰ ਹੈਗਾ?
ਇਹ ਹੈਗਾ ਤੇਈ ਕੁ ਕਿਲੋਮੀਟਰ ਜੀ।
ਤੇ ਤੇ ਲਾਗੇ ਹੋਰ ਕਿਹੜਾ ਕਸਬਾ ਪੈਂਦਾ ਮੇਨ?
ਮਮਦੋਟ ਹੈ।
ਅੱਛਾ, ਮਮਦੋਟ ਦੇ ਨੇੜੇ ਹੈਗਾ।
ਹਾਂਜੀ, ਮਮਦੋਟ ਤੋਂ ਕਿਲੋਮੀਟਰ ਬੈਕ ਸਾਈਡ ਹੈ।
ਅੱਛਾ, ਤੇ ਬਿਲਕੁਲ ਮਤਲਬ ਪਾਕਿਸਤਾਨ ਦੀ ਜਿਹੜੀ ਆਪਾਂ ਜਿਹਨੂੰ ਕਹਿੰਦੇ ਤਾਰ ਜਾਂ ਕੰਧ ਆ, ਉਹ ਜਿਹੜੀ ਜਾਂ ਵੱਟ ਵਾ, ਉਸ ਤੋਂ ਤੁਹਾਡਾ ਘਰ ਬਿਲਕੁਲ ਉੱਥੇ ਆ।
ਹਾਂਜੀ ਹਾਂਜੀ। ਹਾਂਜੀ, ਦੋ ਕਿਲੋਮੀਟਰ ਦੀ ਦੂਰੀ 'ਤੇ ਹੈ।
ਤੇ ਤੁਸੀਂ ਉਹਨਾਂ ਦਿਨਾਂ 'ਚ ਤੁਹਾਡੇ ਖਾਲੀ ਨਹੀਂ ਕਰਵਾਏ ਘਰ ਪਿੰਡ?
ਖਾਲੀ ਤਾਂ ਕਰਾ ਦਿੰਦੇ, ਬਾਕੀ ਹੁਣ ਮਾਲ ਨੂੰ ਛੱਡ ਕੇ ਵੀ ਬੇਜ਼ਬਾਨਾਂ ਨੂੰ ਕਿੱਧਰ ਜਾਂਦੇ ਹੈਗੇ। ਅਤੇ ਰਾਤ ਡਰੋਨ ਡਿੱਗੇ ਅਤੇ ਫਿਰ ਆਰਮੀ ਲੱਗ ਗਈ, ਉਹਨਾਂ ਕਿਹਾ ਅਸੀਂ ਤੁਹਾਡੀ ਰੱਖਿਆ ਲਈ ਹੈਗੇ ਹਾਂ, ਤੁਸੀਂ ਪਰਵਾਹ ਨਾ ਸਮਝੀ।
ਹੂੰ ਹੂੰ
ਤਾਂ ਅਸੀਂ ਵੀ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਹੂੰ ਹੂੰ
ਹਾਂਜੀ, ਅਤੇ ਫਿਰ ਇਹ ਉਹਨਾਂ ਕੋਲ ਡੇਲੀ ਜਾਂਦਾ ਰਿਹਾ, ਜਦੋਂ ਇਹਦਾ ਮਨ ਕਰਦਾ ਰਾਤ ਦੇ ਨੌ ਵਜੇ ਆ ਗਿਆ, ਦਸ ਵਜੇ ਆ ਗਿਆ ਉਹਨਾਂ ਕੋਲ। ਉਦੋਂ ਸਕੂਲਾਂ 'ਚ ਛੁੱਟੀਆਂ ਹੋ ਗਈਆਂ ਸੀ।
ਹਾਂ, ਸਕੂਲਾਂ 'ਚ ਛੁੱਟੀਆਂ ਹੋ ਗਈਆਂ।
ਹਾਂਜੀ, ਅਤੇ ਇਹ ਇੰਨਾ ਕੁ ਇਮਾਨਦਾਰ ਉੱਥੇ ਰਿਹਾ ਵੀ ਉਹਨਾਂ ਨੇ ਬਿਸਕੁਟ ਦੇ ਬਣਾ ਕੇਲਿਆਂ ਦੇ ਉਹਨਾਂ ਟਰੇ ਅੱਗੇ ਰੈਟ ਦੇ ਅੱਗੇ ਰੱਖ ਦਿੰਦੇ ਸੀ ਜੋ ਮਰਜ਼ੀ, ਅਤੇ ਕਹਿੰਦਾ ਸੀ ਨਹੀਂ ਅੰਕਲ, ਆਪ ਆਪਣੇ ਹੱਥ ਨਾਲ ਦਿਓਗੇ ਤਾਂ ਮੈਂ ਖਾਣਾ, ਨਹੀਂ ਤਾਂ ਮੈਂ ਨਹੀਂ, ਉਂਝ ਨਹੀਂ ਮੈਂ ਖਾਂਦਾ ਹੈਗਾ।
ਅੱਛਾ, ਉਹਦਾ ਮੈਂ ਚੁੱਕ ਕੇ ਨਹੀਂ ਕਹਿਣਾ। ਹਾਂ ਹਾਂ
ਵੀ ਜਿੰਨੀ ਉਹਨਾਂ ਚੀਜ਼ ਦੇਣੀ ਹੈ ਆਪਦੇ ਹੱਥ ਨਾਲ ਦੇਣੀ ਹੈ ਅਤੇ ਇਹਨਾਂ ਖਾਣੀ ਹੈ।
ਹੂੰ ਹੂੰ
ਅਤੇ ਪੂੜੀਆਂ ਵਗੈਰਾ ਇਹਨੂੰ ਆਪਦੇ ਹੱਥ ਨਾਲ ਹੀ ਖਵਾਉਂਦੇ ਰਹੇ ਆ।
ਅੱਛਾ ਅੱਛਾ।
ਹਾਂਜੀ।
ਹੂੰ ਤੇ ਦੂਜਾ ਮਤਲਬ ਤੁਸੀਂ ਛੱਡਿਆ ਨਹੀਂ ਘਰ ਆਪਣਾ, ਨਹੀਂ ਛੱਡਿਆ ਹੈਗਾ।
ਨਹੀਂ, ਆਪਣਾ ਘਰ ਨਹੀਂ ਛੱਡਿਆ।
ਤੇ ਬਾਕੀ ਜਿਹੜੇ ਤੁਹਾਡਾ ਜਿਹੜਾ ਪਿੰਡ ਆ, ਉਹ ਉਹ ਵੀ ਪਿੰਡਾਂ 'ਚ ਲੋਕੀ ਰਹਿ ਗਏ, ਛੱਡ ਆਏ?
ਨਹੀਂ ਨਹੀਂ, ਪਿੰਡ 'ਚ ਹੀ ਰਹੇ ਆ ਜੀ।
ਅੱਛਾ ਜੀ।
ਹਾਂਜੀ।
ਪਰ ਤੁਸੀਂ ਰੋਕਦੇ ਨਹੀਂ ਸੀ ਇਹਨੂੰ ਵੀ ਕੋਈ ਵੇਲੇ, ਕਿਉਂਕਿ ਪਤਾ ਨਹੀਂ ਉਧਰ ਬੰਬ ਡਿੱਗਣਾ, ਗੋਲੀ ਵੱਜਣੀ ਕੁਝ?
ਨਹੀਂ, ਇਹ ਕਹਿੰਦਾ ਸੀ ਮੈਂ ਨਹੀਂ, ਇਹ ਕਹਿੰਦਾ ਮੈਂ ਜਾਣਾ, ਤਾਂ ਅਸੀਂ ਕਹਿੰਦੇ ਸੀ ਚੱਲ ਜਾ, ਕੋਈ ਗੱਲ ਨਹੀਂ।
ਰੋਕਦੇ ਨਹੀਂ ਸੀ ਤੁਸੀਂ?
ਨਹੀਂ ਰੋਕਿਆ ਕਦੇ ਨਹੀਂ।
ਹਾਂ ਹਾਂ
ਹਾਂਜੀ, ਅਤੇ ਆਪਦੀ ਮੰਮਾ ਨੂੰ ਕਹਿੰਦਾ ਸੀ ਮੈਨੂੰ ਚਾਹ ਬਣਾ ਦੇ, ਤਾਂ ਬਣਾ ਕੇ ਦੇ ਦਿੰਦੀ ਸੀ, ਫਿਰ ਲੈ ਕੇ ਚੱਲ ਜਾਂਦਾ ਸੀ।
ਹਾਂ ਹੂੰ ਉੱਥੇ ਬੈਠਾ ਰਹਿੰਦਾ ਨੌ ਨੌ ਵਜੇ ਤੱਕ ਰਾਤ?
ਉੱਥੇ ਹੀ ਬੈਠਾ ਰਹਿਣਾ, ਸ਼ਾਮ ਨੂੰ ਸਾਹਿਬ ਜੋਗਾ ਦੁੱਧ ਵੀ ਲੈ ਜਾਣਾ ਅਤੇ ਚਾਹੇ ਤੜਕੇ ਉਹਨਾਂ ਫਿਰ ਫੋਨ ਕਰ ਦੇਣਾ ਵੀ ਇਹਦਾ ਜਦੋਂ ਪਿਆਰ ਬਣ ਗਿਆ, ਬੇਟਾ ਮੈਂ ਹੁਣ ਜਾਣਾ ਰੌਂਡ 'ਤੇ ਅਤੇ ਮੈਨੂੰ ਚਾਹ ਪਿਆ ਕੇ ਜਾ।
ਹੂੰ ਅੱਛਾ ਜੀ।
ਅਤੇ ਇਹਨੇ ਫਿਰ ਤੜਕੇ ਕਈ ਵਾਰ ਛੇ ਵਜੇ ਲੈ ਜਾਣੀ, ਕਈ ਵਾਰ ਪੰਜ ਵਜੇ ਲੈ ਜਾਣੀ।
ਉਹ ਜਿਨ੍ਹਾਂ ਨੇ ਜ਼ਿਆਦਾ ਪਿਆਰ ਪਿਓ ਕੀ ਸੂਬੇਦਾਰ, ਮੇਜਰ, ਕਰਨਲ ਰੈਂਕ ਕੋਈ ਸੀ ਅਫਸਰ?
ਉਦੋਂ ਸੀਗੇ ਮੇਜਰ ਅਤੇ ਹੁਣ ਬਣ ਗਿਆ ਲੈਫਟਨੈਂਟ ਕਰਨਲ।
ਅੱਛਾ ਜੀ। ਅੱਛਾ ਜੀ।
ਹਾਂਜੀ।
ਉਹ ਹੁਣ ਉੱਥੋਂ ਟਰਾਂਸਫਰ ਹੋ ਗਈ ਉਹਨੂੰ ਪਤਾ?
ਨਹੀਂ ਨਹੀਂ, ਉੱਥੇ ਹੀ ਹੈ ਸ਼ਹਿਰ ਫਿਰੋਜ਼ਪੁਰ ਹੀ ਹੈ, ਜੁੰ ਜੁੰਡ ਉੱਥੇ ਹੀ ਹੈ, ਸ਼ਹਿਰ ਫਿਰੋਜ਼ਪੁਰ 'ਚ ਹੀ ਹੈ ਜੀ।
ਅੱਛਾ, ਉੱਥੇ ਹੀ ਹੈ, ਸ਼ਹਿਰ 'ਚ ਹੀ ਹੈ। ਅੱਛਾ ਜੀ। ਉਹੀ ਨਾਲ ਗਏ ਸੀ ਹੁਣ ਜਦੋਂ ਅਵਾਰਡ ਮਿਲਿਆ?
ਹਾਂਜੀ ਹਾਂਜੀ ਹਾਂਜੀ, ਉਹੀ ਨਾਲ ਗਏ ਲੈਫਟਨੈਂਟ ਕਰਨਲ।
ਅੱਛਾ, ਤੇ ਇਹ ਅਵਾਰਡ ਵਾਸਤੇ ਉਹ ਕਿੰਨੇ ਰਿਕਮੈਂਡ, ਨਾਮ ਕਿਹਨੇ, ਸਿਫਾਰਿਸ਼ ਕਿਹਨੇ ਕੀਤੀ ਸੀ?
ਉਹਨਾਂ ਆਰਮੀ ਵਾਲਿਆਂ ਕੀਤੀ।
ਅੱਛਾ, ਆਰਮੀ ਵਾਲਿਆਂ ਨੇ ਕੀਤੀ ਸੀ।
ਹਾਂਜੀ, ਉਹਨੇ ਕੀਤੀ ਹੈ।
ਅੱਛਾ ਅੱਛਾ ਅੱਛਾ। ਤੇ ਤੁਹਾਨੂੰ ਕਦੋਂ ਪਤਾ ਲੱਗਿਆ ਸੀ ਕਿ ਐਡਾ ਵੱਡਾ ਸਨਮਾਨ ਮਿਲ ਰਿਹਾ ਹੈਗਾ ਜੀ? ਚਿੱਠੀ ਆਈ ਸੀ ਕਿ ਉਹਨਾਂ ਨੇ ਦੱਸਿਆ?
ਸਾਨੂੰ ਮਿਲਣ ਨਹੀਂ, ਸਾਨੂੰ ਕਾਲ ਆਈ ਸੀ ਦਿੱਲੀ ਤੋਂ ਜੀ।
ਅੱਛਾ, ਦਿੱਲੀ ਤੋਂ।
ਹਾਂਜੀ।
ਅੱਛਾ ਜੀ।
ਵੀਹ ਦਸੰਬਰ ਨੂੰ, ਵੀਹ ਤੇ ਇੱਕੀ ਦਿਨ ਦੇ ਵਿੱਚ ਆਈ ਸੀਗੀ।
ਹੂੰ ਹੂੰ ਅੱਛਾ ਜੀ।
ਹਾਂਜੀ।
ਫਿਰ ਤੁਸੀਂ ਜਦੋਂ ਆਈ ਤੁਹਾਨੂੰ ਟੈਲੀਫੋਨ ਦਿੱਲੀ ਤੋਂ ਕਾਲ ਆਈ, ਫਿਰ ਜਾ ਕੇ ਕਿਸੇ ਨੂੰ ਦੱਸਿਆ ਉਸੇ ਫੌਜੀ ਸਾਹਿਬ ਨੂੰ ਜੀ?
ਹਾਂਜੀ ਹਾਂਜੀ, ਉਹਨਾਂ ਨੇ ਇਹਨੂੰ ਇਹਦੀ ਪੜ੍ਹਾਈ ਦਾ ਸਾਰਾ ਖਰਚਾ ਅਤੇ ਇਹਦੇ ਇਲਾਜ ਦਾ ਐਰੋ ਗੋਲਡ ਡਿਵੀਜ਼ਨ ਨੇ ਚੱਕਿਆ ਹੋਇਆ ਹੈ, ਇਹਨੂੰ ਗੋਦ ਹੀ ਉਹਨਾਂ ਲਿੱਤਾ ਹੋਇਆ ਹੈ।
ਅੱਛਾ, ਆਰਮੀ ਨੇ?
ਹਾਂਜੀ, ਅਤੇ ਉਹ
ਨਹੀਂ, ਇੱਕ ਤਾਂ ਚਲੋ ਪੜ੍ਹਾਈ ਦਾ ਖਰਚਾ ਕਿ ਦੂਜਾ ਤੁਸੀਂ ਦੱਸਿਆ ਬਿਮਾਰੀ ਦਾ ਇਲਾਜ ਦਾ ਕਿਉਂ ਚੱਕਿਆ, ਕੀ ਗੱਲ ਆ?
ਹਾਂਜੀ, ਇਲਾਜ ਦਾ ਵੀ ਉਹਨਾਂ ਚੱਕਿਆ ਹੋਇਆ। ਇਹਨੂੰ ਸ਼ੂਗਰ ਦੀ ਪ੍ਰੋਬਲਮ ਹੈ ਜੀ।
ਕਦੋਂ ਤੋਂ?
ਇਹ ਚਾਰ ਸਾਲ ਦਾ ਸੀ ਜਦੋਂ ਦੀ ਹੋਈ ਹੈ।
ਅੱਛਾ ਜੀ, ਉਦੋਂ ਤੋਂ ਹੀ ਆ ਸ਼ੂ।
ਹਾਂਜੀ, ਉਦੋਂ ਤੋਂ।
ਪਰਿਵਾਰ 'ਚ ਪਹਿਲਾਂ ਵੀ ਕਿਸੇ ਨੂੰ ਜੀ ਨੂੰ?
ਨਹੀਂ, ਕਿਸੇ ਨੂੰ ਨਹੀਂ ਹੈਗੀ। ਇਹਨੂੰ ਬੁਖਾਰ ਹੋਇਆ ਸੀ ਤੇ ਬਸ ਬੁਖਾਰ ਤੋਂ ਹੀ ਅਗਾਂਹ ਟੈਸਟ ਟੂਸਟ ਕਰਾਏ ਤੇ ਸ਼ੂਗਰ ਆ ਗਈ।
ਤੇ ਹੁਣ ਟੀਕੇ ਲੱਗਦੇ?
ਹਾਂਜੀ, ਇਨਸੂਲਿਨ ਲੱਗਦਾ ਡੇਲੀ।
ਡੇਲੀ? ਇੱਕ ਟਾਈਮ ਕਿ ਜਦੋਂ ਜਾਂ ਰੋਟੀ ਜਦੋਂ ਖਾਣੀ?
ਨਹੀਂ, ਜਦੋਂ ਖਾਣਾ ਖਾਣਾ ਉਦੋਂ ਪਹਿਲਾਂ। ਹੁਣ ਵੀ ਸਾਥ ਲੈ ਕੇ ਆਏ ਹਾਂ।
ਹੂੰ।
ਹਾਂਜੀ।
ਤੁਸੀਂ ਲਾਉਂਦੇ ਫਿਰ ਕਿ?
ਨਹੀਂ, ਮੈਂ ਹੀ ਲਾ ਲੈਂਦਾ, ਇਹਦੀ ਮੰਮਾ ਵੀ ਲਾ ਲੈਂਦੀ ਹੈ।
ਅੱਛਾ, ਜਿਹੜਾ ਪੇਟ ਚ ਲ- ਅੱਛਾ ਅੱਛਾ, ਉਹ ਤਾਂ ਖਰਚਾ ਕ- ਇੱਕ ਦਿਨ ਦਾ ਤਾਂ ਕਿੰਨਾ ਹੋ ਜਾਂਦਾ ਹੋਊਗਾ ਟੀਕੇ?
ਪੇਟ 'ਚ ਲੱਗਦਾ ਜੀ। ਉਹ ਤਾਂ ਹੁਣ ਸਰ ਉਹ ਹੀ ਦਿੰਦੇ ਆ। ਪਹਿਲਾਂ ਤਾਂ ਲੱਗ ਜਾਂਦਾ ਸੀ ਵੀ ਯਾਨੀ ਕਿ ਹਜ਼ਾਰ ਪੰਦਰਾਂ ਸੌ ਰੁਪਈਆ ਮਹੀਨੇ ਦਾ, ਅਤੇ ਹੁਣ ਤਾਂ ਉਹ ਆਪਦੇ ਕੋਲ ਹੀ ਦਿੰਦੇ ਨੇ।
ਹੂੰ।
ਆਪਾਂ ਉਹਨਾਂ ਨੂੰ ਪੁੱਛਿਆ ਹੀ ਨਹੀਂ ਵੀ ਕਿੰਨੇ ਦੀ ਹੈ ਅਤੇ ਕਿੰਨੇ ਦੀ ਨਹੀਂ ਮਿਲੀ।
ਨਹੀਂ, ਤੁਹਾਨੂੰ ਡੇਲੀ ਫਿਰ ਫਿਰੋਜ਼ਪੁਰ ਜਾਣਾ ਪੈਂਦਾ ਕਿ ਇੰਜੈਕਸ਼ਨ ਘਰੇ ਰੱਖੇ ਹੋ, ਟੀਕੇ ਜਿਹੜਾ ਲਾਉਂਦੇ ਹੈਗੇ?
ਨਹੀਂ ਨਹੀਂ, ਉਹ ਇੰਜੈਕਸ਼ਨ ਇੰਜੈਕਸ਼ਨ ਘਰੇ ਆ, ਹੁਣ ਵੀ ਨਾਲ ਲੈ ਕੇ ਆਏ ਆ ਚੰਡੀਗੜ੍ਹ।
ਹੂੰ।
ਉਹ ਮਹੀਨੇ ਦੀ ਦਵਾਈ ਇਹਨੂੰ ਦੇ ਦਿੰਦੇ ਆ ਅਤੇ ਟੈਸਟ ਵਗੈਰਾ।
ਅੱਛਾ, ਮਹੀਨੇ ਦੀ ਇਕੱਠੀ ਦੇ ਦਿੰਦੇ ਹੈਗੇ।
ਹਾਂਜੀ, ਮਹੀਨੇ ਦੀ ਇਕੱਠੀ ਦੇ ਦਿੰਦੇ
ਹੂੰ ਹੂੰ। ਮਤਲਬ ਜੇ ਸਵੇਰੇ ਆਪਾਂ ਮੰਨ ਲਓ ਇਹਨੇ ਪਰੌਂਠਾ ਵਗੈਰਾ ਖਾਣਾ ਹੈਗਾ ਤੇ
ਅਤੇ ਉਹ ਲਾਉਣਾ ਪੈਂਦਾ ਪਹਿਲਾਂ।
ਓਕੇ, ਹੋਰ ਜਿੱਦਾਂ ਦੁੱਧ ਚਾਹ ਪੀਣ ਲੱਗਿਆ ਨਹੀਂ ਲਾਉਣਾ ਪੈਂਦਾ, ਸਿਰਫ ਰੋਟੀ ਖਾਣਾ?
ਨਹੀਂ, ਰੋਟੀ ਖਾਣ ਲੱਗੇ।
ਓਕੇ। ਹੁਣ ਮਿੱਠਾ ਮੁੱਠਾ ਨਹੀਂ ਫਿਰ ਦਿੰਦੇ ਖਾਂਦਾ ਇਹ?
ਨਹੀਂ, ਮਿੱਠਾ ਉਂਝ ਨਹੀਂ ਖਾਂਦਾ, ਜੇ ਕਈ ਵਾਰ ਹੋਵੇ ਤਾਂ ਮਨ ਹੋਵੇ ਤਾਂ ਖਾ ਲੈਂਦਾ, ਨਹੀਂ ਤਾਂ ਉਂਝ ਨਹੀਂ ਖਾਂਦਾ।
ਹੂੰ ਹੂੰ।
ਹਾਂਜੀ।
ਫਿਰ ਚਾਹ ਵੀ ਨਹੀਂ ਪੀਂਦਾ, ਕੱਲ ਦੁੱਧ ਪੀਂਦਾ ਹੋਊਗਾ?
ਦੁੱਧ ਹੀ ਪੀ ਲੈਂਦਾ।
ਉਹਦੇ ਥੋੜਾ ਬਹੁਤਾ ਖੰਡ ਮ- ਪਾਉਂਦਾ ਉਹ?
ਹਾਂਜੀ ਹਾਂਜੀ, ਥੋੜ੍ਹਾ ਬਹੁਤ ਹੀ ਪਾਉਂਦਾ, ਚਾਹੇ ਚਾਹ ਜੇ ਦਿਲ ਆਵੇ ਚਾਹ ਪੀ ਲੈਂਦਾ।
ਅੱਛਾ, ਤੇ ਹੁਣ ਇਲਾਜ ਉੱਥੋਂ ਚੱਲਦਾ ਤਾਂ ਫਿਰੋਜ਼ਪੁਰ ਤੋਂ,
ਹਾਂਜੀ। ਹਾਂਜੀ, ਫਿਰੋਜ਼ਪੁਰ ਤੋਂ।
ਉਹ ਜਿਹੜਾ ਉਹਨਾਂ ਦਾ ਆਰਮੀ ਦਾ ਹਸਪੀਟਲ?
ਹਾਂਜੀ ਹਾਂਜੀ, ਉੱਥੋਂ ਚੱਲ ਰਿਹਾ।
ਤੇ ਉਸ ਤੋਂ ਪਹਿਲਾਂ ਕਿੱਥੋਂ ਚੱਲਦਾ ਸੀ ਇਲਾਜ?
ਉਦੋਂ ਪਹਿਲਾਂ ਇਹਦਾ ਚੱਲਦਾ ਸੀ ਕੋਟਕਪੂਰੇ ਚੰਡੀਗੜ੍ਹ ਚਿਲਡਰਨ ਹੋਸਪਿਟਲ 'ਚ।
ਅੱਛਾ ਜੀ। ਹੂੰ। ਬਾਕੀ ਬੱਚੇ ਤੁਹਾਡੇ ਕੀ ਕਰਦੇ ਹੈਗੇ? ਛੋਟੇ ਵੀ ਇਸ ਤੋਂ ਛੋਟੇ ਨੇ?
ਉਹ ਇੱਕ ਇਹਦਾ ਤੋਂ ਛੋਟਾ, ਉਹ ਤਾਂ ਹੈਗਾ ਇੱਕ ਸਾਲ ਤੇ ਇੱਕ ਮਹੀਨੇ ਡੇਢ ਮਹੀਨੇ ਦਾ, ਅਤੇ ਗੁੜੀਆ ਵੱਡੀ ਹੈ, ਉਹ ਸੈਵਨ ਉਹ ਸੈਵਨ 'ਚ ਪੜ੍ਹਦੀ ਹੈ।
ਅੱਛਾ ਅੱਛਾ। ਉਹ ਇਸ ਤੋਂ ਵੱਡੀ? ਓਕੇ ਓਕੇ ਓਕੇ। ਤੇ ਡਾਕਟਰ ਕੀ ਕਹਿੰਦੇ ਹੁਣ ਇਹਦੇ?
ਅੱਗੇ ਨਾਲੋਂ ਇਨਸੂਲਿਨ ਘਟਾਇਆ ਹੋਇਆ, ਅੱਗੇ ਨਾਲੋਂ ਤਾਂ ਬੜਾ ਫਿੱਟ ਹੈ।
ਹੂੰ ਹੂੰ।
ਅੱਗੇ ਨਾਲੋਂ ਇਹਦਾ ਕੱਦ ਵੀ ਵਧਿਆ, ਵਜਨ ਵੀ ਵਧਿਆ।
ਅੱਛਾ।
ਹਾਂਜੀ, ਅਤੇ ਅੱਗੇ ਨਾਲੋਂ ਉਹਨਾਂ ਇਨਸੂਲਿਨ ਵੀ ਘਟਾਉਣਾ ਸ਼ੁਰੂ ਕਰਤਾ ਹੁਣ।
ਪਹਿਲਾਂ ਤੁਸੀਂ ਤਿੰਨ ਲਾਉਂਦੇ, ਮਤਲਬ ਜੇ ਤਿੰਨ ਟਾਈਮ ਰੋਟੀ ਖਾਣੀ, ਤਾਂ ਹੁਣ ਦੋ ਲਾਉਂਦੇ ਹੈਗੇ?
ਨਹੀਂ, ਲਗਾਉਂਦੇ ਤਾਂ ਹੁਣ ਵੀ ਤਿੰਨ ਟਾਈਮ ਹੀ ਆ, ਅਤੇ ਉਹਨਾਂ ਨੇ ਨਾ ਜੋ ਉਹਦੇ ਪਹਿਲੇ ਪ੍ਰਾਈਵੇਟ ਇਨਸੂਲਿਨ ਉਹ ਚੇਂਜ ਕਰਤੇ ਹੁਣ।
ਹਾਂ। ਹੂੰ ਹੂੰ।
ਉਹ ਉਹਨਾਂ ਬੰਦ ਕਰਕੇ ਉਹਨਾਂ ਆਪਦੇ ਨਵੇਂ ਸ਼ੁਰੂ ਕੀਤੇ ਆ।
ਹੂੰ ਹੂੰ।
ਹਾਂਜੀ।
ਤੇ ਪਤਾ ਕਿਵੇਂ ਲੱਗਾ ਸੀ ਕਿ ਇਹਨੂੰ ਸ਼ੂਗਰ ਆ ਜੀ, ਕਿਵੇਂ?
ਇਹਦਾ ਬਾਥਰੂਮ ਦੇ ਇਹਨੇ ਬਿਲਕੁਲ ਹੀ ਐਨ ਲਿੱਸਾ ਬੜਾ ਹੋ ਗਿਆ ਸੀਗਾ, ਅਤੇ ਬਾਥਰੂਮ ਹੀ ਇਹਦਾ ਮਿੰਟ ਮਿੰਟ ਹੀ ਨਿਕਲੀ ਜਾਂਦਾ ਸੀਗਾ ਬੁਖਾਰ ਤੋਂ ਬਾਅਦ।
ਅੱਛਾ ਜੀ। ਹੂੰ ਹੂੰ।
ਤੋਂ ਫਿਰ ਚੈੱਕਅਪ ਕਰਾਇਆ ਅਤੇ ਟੈਸਟ ਵਗੈਰਾ ਹੋਏ ਤਾਂ ਉਹਦੇ ਸ਼ੂਗਰ ਆਈ ਹਾਈ।
ਹੂੰ ਹੂੰ। ਬਾਕੀ ਉਹਦੇ ਨਾਲ ਇਹਦੀ ਅੱਖ ਰੋਸ਼ਨੀ ਠੀਕ ਅੱਖਾਂ ਦੀ ਸਭ?
ਹਾਂਜੀ ਹਾਂਜੀ, ਉਹ ਟੈਸਟ ਕਰਦੇ ਆ, ਰੋਸ਼ਨੀ ਦੇ ਵੀ, ਕਿਡਨੀਆਂ ਦੇ ਵੀ, ਸਾਰੇ ਹੀ ਉਹਨਾਂ ਆਰਮੀ ਵਾਲਿਆਂ ਨੇ ਕੀਤੇ ਹੋਏ ਆ ਟੈਸਟ, ਮਹੀਨੇ ਦੇ ਮਹੀਨੇ ਕਰ ਰਹੇ ਆ ਉਹ।
ਹੂੰ। ਅੱਛਾ, ਚੈੱਕ ਕਰਦੇ ਆ ਕਿ ਨਹੀਂ?
ਹਾਂਜੀ।
ਹੂੰ। ਤੇ ਵੈਸੇ ਹੁਣ ਇਹਦੀ ਏਜ ਦਾ ਕਿੰਨੇ ਸਾਲ ਦਾ ਹੋ ਗਿਆ ਜੀ? ਦਸ ਸਾਲ ਦਾ ਹੋ ਗਿਆ?
ਦਸ ਸਾਲ ਦਾ ਸੀਗਾ, ਗਿਆਰ੍ਹਵਾਂ ਸਾਲ ਇਹਨੂੰ ਅਗਲਾ ਹਾਂਜੀ।
ਗਿਆਰ੍ਹਵਾਂ ਸਾਲ ਦਾ। ਹੂੰ। ਪੜ੍ਹਾਈ ਚ ਉਦਾਂ ਕਿਵੇਂ?
ਪੜ੍ਹਾਈ 'ਚ ਤਾਂ ਬਹੁਤ ਵਧੀਆ।
ਅੱਛਾ ਜੀ।
ਹਾਂਜੀ।
ਹੂੰ।
ਫਿਰ ਇਹ ਹੁਣ ਆਰਮੀ ਵਾਲਿਆਂ ਦੇ ਪੜ੍ਹਾਈ ਖਰਚਾ ਉਹ ਹੀ ਤੁਹਾਨੂੰ ਭੇਜ ਦਿੰਦੇ ਨੇ ਕਿ ਫੀਸਾਂ ਉਹ ਸਿੱਧਾ ਸਕੂਲ ਚ ਦੇ ਦਿੰਦੇ?
ਨਹੀਂ, ਸਿੱਧਾ ਸਕੂਲ 'ਚ ਹੀ ਔਨਲਾਈਨ ਹੀ ਉਹ ਕਰ ਦਿੰਦੇ ਆ ਜੀ।
ਹੂੰ। ਇਹਦੀ ਪੜ੍ਹਾਈ ਦਾ ਖਰਚਾ ਕਿੱਥੋਂ ਤੱਕ ਚੱਕਿਆ ਉਹਨਾਂ ਨੇ?
ਉਹਨਾਂ ਨੇ ਪਲੱਸ ਟੂ ਤੱਕ।
ਅੱਛਾ, ਪਲੱਸ ਟੂ ਤੱਕ ਚ।
ਹਾਂਜੀ, ਤਾਂ ਅੱਗੇ ਵੀ ਉਹਨਾਂ ਕਿਹਾ ਜੇ ਪੜ੍ਹੇਗਾ ਤਾਂ ਅਸੀਂ ਆਪਦਾ ਅਫਸਰ ਹੀ ਬਣਾਉਣਾ ਹੈ, ਅਤੇ ਅਸੀਂ ਲੈ ਕੇ ਉਹਨਾਂ ਸੈਨਿਕ ਸੈਨਿਕ ਸਕੂਲੇ ਜਾਣਾ ਸੀ ਇਹਨੂੰ ਕਪੂਰਥਲੇ, ਅਤੇ ਬਾਕੀ ਬਾਅਦ ਇਹਦੇ ਕਰਕੇ ਰਹਿ ਗਿਆ ਨਹੀਂ ਇਨਸੂਲਿਨ ਕਰਕੇ।
ਹੂੰ ਹੂੰ। ਹਾਂਜੀ ਹਾਂਜੀ।
ਕਹਿੰਦੇ ਥੋੜ੍ਹਾ ਜਿਹਾ ਹੋਰ ਹੋ ਗਿਆ ਤਾਂ ਫਿਰ ਉੱਥੇ ਭੇਜਾਂਗੇ, ਚਾਹੇ ਚੰਡੀਗੜ੍ਹ
ਹਾਂ, ਸ਼ਾਇਦ ਉੱਥੇ ਨੌਵੀਂ ਚ ਜਾਂ ਛੇਵੀਂ ਚ ਪੈਂਦਾ। ਹਾਂ ਹਾਂ।
ਅਤੇ ਚਾਹੇ ਫਿਰ ਇੱਥੇ ਚੰਡੀਗੜ੍ਹ
ਉਹ ਥੋੜਾ ਵੱਡਾ ਹੋ ਜੂ ਨੌਵੀਂ ਚ ਤੇ ਫਿਰ ਹੁਣ। ਅੱਛਾ, ਉਹਨਾਂ ਨੇ ਕਿਹਾ ਕਿ ਉੱਥੇ ਭੇਜਾਂਗੇ ਜੀ।
ਉੱਥੇ ਭੇਜਾਂਗੇ, ਤਾਂ ਆਪਦਾ ਅਫਸਰ ਹੀ ਬਣਾਉਣਾ ਹੈ ਜੀ।
ਹੂੰ ਹੂੰ। ਇਹਦਾ ਵੀ ਦਿਲ ਕਰਦਾ ਕਿ ਫੌਜੀ ਬਣਾ।
ਹਾਂਜੀ ਹਾਂਜੀ, ਇਹਦਾ ਵੀ ਦਿਲ ਕਰਦਾ ਹੈ।
ਹੂੰ ਹੂੰ ਹੂੰ। ਚਲੋ ਚ- ਚੰਗੀ ਗੱਲ ਹੈ ਜੀ, ਪੜ੍ਹ ਕੇ ਤੇ ਆਫੀਸਰ ਬਣੇ ਜਾਂਦੇ, ਵਧੀਆ ਗੱਲ ਹੈਗੀ।
ਹਾਂਜੀ ਹਾਂਜੀ, ਵਧੀਆ ਜੀ, ਵਧੀਆ।
ਹੂੰ ਹੂੰ। ਤੇ ਇਹ ਇਹ ਜ਼ਿਆਦਾ ਹੀ ਪ- ਮਤਲਬ ਜਦ ਤੁਹਾਡੇ ਪ- ਖੇਤਾਂ ਥਾਣੀ ਲੰਘਦੇ ਸੀ ਫੌਜੀ ਜ਼ਿਆਦਾ, ਉਦੋਂ ਇਹਦਾ ਪ੍ਰਭਾਵ ਹੋਇਆ ਇਹਨੂੰ?
ਨਹੀਂ, ਪਹਿਲੇ ਆਉਂਦੇ ਸੀਗੇ ਅਤੇ ਸੜਕ ਤੋਂ ਲੰਘਦੇ ਸੀ ਅਤੇ ਉਦੋਂ ਉਹਨਾਂ ਨੂੰ ਬੁਲਾਉਂਦਾ ਸੀ, ਹੱਥ ਹੁੱਥ ਮਿਲਾਉਂਦਾ ਸੀ ਅਤੇ ਉਹਨਾਂ ਨਾਲ ਫੋਟੋ ਫੋਟੋ ਕਰਾ ਜਾਂਦਾ ਸੀ, ਉਹ ਵੀ ਫੋਟੋ ਕਰਕੇ ਆਪਦੇ ਫੋਨ 'ਚ ਲੈ ਜਾਂਦੇ ਸੀ।
ਹੂੰ ਹੂੰ
ਉਦੋਂ ਦਾ ਹੀ ਇਹਦਾ ਬਣਿਆ।
ਹੂੰ। ਵੈਸੇ ਉਹਦਾ ਜਿੱਦਾਂ ਸੇਵਾ ਇਹਦੀ ਅਹ, ਸੇਵਾ ਕਰਨ ਦੇ ਵਿੱਚ ਇਹਨੂੰ ਬੜੀ ਖੁ- ਖੁਸ਼ੀ ਮਿਲਦੀ ਹੈਗੀ ਹੈ। ਉੱਦਾਂ ਵੀ ਜਿੱਦਾਂ ਗੁ- ਗੁਰਦੁਆਰੇ ਵਗੈਰਾ ਉੱਥੇ ਜਾ ਕੇ ਸੇਵਾ ਕਰਦਾ ਹੈ ਪਿੰਡ ਦੇ ਵਿੱਚ ਕਿਤੇ?
ਹਾਂਜੀ, ਕਰਦਾ ਹੈ ਜੀ।
ਹੂੰ। ਤੇ ਤੁਹਾਨੂੰ ਤਾਂ ਬਹੁਤ ਖੁਸ਼ੀ ਹੋਈ ਹੋਣੀ ਜਦੋਂ ਵੀ ਸਾਡਾ ਮੁੰਡੇ ਦਾ ਐਡਾ ਵੱਡਾ ਨਾਮ ਬਣ ਗਿਆ ਹੈਗਾ ਜੀ।
ਹਾਂਜੀ ਹਾਂਜੀ, ਬਹੁਤ ਖੁਸ਼ੀ ਹੋਈ ਹੈ। ਅਸੀਂ ਤਾਂ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਵੀ ਸਾਡਾ ਮੁੰਡਾ ਇੰਨੀ ਛੋਟੀ ਉਮਰ 'ਚ ਇੰਨਾ ਵੱਡਾ ਮੁਕਾਮ ਹਾਸਲ ਕਰੇਗਾ ਅਤੇ ਸਾਡਾ ਨਾਂ ਰੋਸ਼ਨ ਕਰੇਗਾ।
ਹੂੰ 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 ਹੂੰ। ਹੁਣ ਆਉਂਦੇ ਲੋਕ ਘਰ ਵਧਾਈਆਂ ਦੇਣ, ਅਫਸਰ ਜਾਂ ਹੋਰ ਕੋਈ ਲੀਡਰ ਸਾਰੇ?
ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੂੰ।
ਕੱਲ੍ਹ ਸਰ ਪਾਰਟੀ ਸੀ, ਆਰਮੀ ਵਾਲੇ ਰਖਾਈ ਸੀ ਅਤੇ ਉਹ ਵੀ ਗਏ ਆ, ਲੈਫਟਨ ਕਰਨਲ ਸੀ ਓ, ਉਹਨਾਂ ਦੀ ਜੁਆਇੰਟ ਫੈਮਿਲੀ ਅਤੇ ਆਪਣੇ ਰਜਨੀਸ਼ ਦਹੀਆ ਜੀ ਐਮ ਐਲ ਏ।
ਅੱਛਾ, ਫਿਰੋਜ਼ਪੁਰ ਸ਼ਹਿਰ ਦੇ ਵਿੱਚ ਜਿੱਥੇ ਆਰਮੀ ਵਾਲਿਆਂ ਦੇ ਦ- ਘਰ ਨੇ?
ਨਹੀਂ ਨਹੀਂ, ਘਰ ਹੀ ਸੀਗੀ।
ਤੁਹਾਡੇ ਘਰ?
ਹਾਂਜੀ ਹਾਂਜੀ।
ਅੱਛਾ, ਤੁਹਾਡੇ ਘਰ ਪਾਰਟੀ ਤੁਸੀਂ ਰੱਖੀ ਸੀ?
ਹਾਂਜੀ ਹਾਂਜੀ, ਕੱਲ੍ਹ ਉਹਨਾਂ ਕਿਹਾ ਅਸੀਂ ਆਉਣਾ ਹੈ ਅਤੇ ਫਿਰ ਬਹੁਤ ਹੀ ਕੱਲ੍ਹ ਸਾਢੇ ਸੱਤ ਵਜੇ ਤੋਂ ਲੈ ਕੇ ਮੀਡੀਆ ਪਹੁੰਚੀ ਅਤੇ ਸ਼ਾਮੀ ਛੇ ਵਜੇ ਫਰੀ ਹੋਇਆ ਉਹਨਾਂ ਨੇ ਇੰਟਰਵਿਊ ਦੇ ਦੇ ਕੇ।
ਅੱਛਾ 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 ਜੀ।
ਹਾਂਜੀ
ਹੂੰ। ਨਹੀਂ ਨਹੀਂ, ਵਧੀਆ, ਕਿਉਂਕਿ ਐਡਾ ਵੱਡਾ ਮਾਣ ਹਾਸਲ ਹੋਇਆ ਵਾ ਤੇ ਪਾਰਟੀ ਤੇ ਬਣਦੀ।
ਹਾਂਜੀ ਹਾਂਜੀ। ਅਤੇ ਉਹ ਲੈਫਟਨ ਕਰਨਲ ਹੈ, ਮੇਜਰ ਹੈ ਅਤੇ ਸੀ ਓ ਸਾਹਿਬ ਹੈ, ਵਿਦ ਫੈਮਿਲੀ ਸਾਰੇ ਹੀ ਗਏ।
ਹੂੰ। ਅੱਛਾ, ਸਭ ਪਰਿਵਾਰਾਂ ਨਾਲ ਆਏ ਨੇ।
ਹਾਂਜੀ, ਪੂਰਾ ਭੰਗੜਾ ਪਾ ਕੇ ਆਏ ਨੇ, ਨੱਚ ਕੇ ਡੀਜਿਆਂ ਡੂਜਿਆਂ 'ਤੇ।
ਅੱਛਾ ਜੀ। ਅੱਛਾ, ਡੀਜੇ ਵੀ ਲਾਇਆ ਸੀ?
ਡੀ ਜੇ ਵੀ ਲਾਇਆ ਸੀ ਫੁੱਲ, ਨੱਚ ਕੇ ਇੰਜੋਏ ਕਰਕੇ ਆਏ ਆ।
ਅੱਛਾ ਜੀ।
ਹਾਂਜੀ, ਹੁਣ ਉਹਨਾਂ ਨੇ ਪਾਰਟੀ ਆਪਦੀ ਰੱਖਣੀ ਹੈ ਇੱਥੇ ਸ਼ਹਿਰ ਫਿਰੋਜ਼ਪੁਰ।
ਅੱਛਾ, ਫੇਰ ਉੱਥੇ ਜਾਓਗੇ?
ਫਿਰ ਉੱਥੇ ਉਹਨਾਂ ਬੁਲਾਇਆ ਸਾਰੇ ਪਰਿਵਾਰ ਨੂੰ।
ਹੂੰ ਹੂੰ ਹੂੰ।
ਹੂੰ। ਉਧਰ ਫਿਰ ਪੂਰੇ ਨਵੇਂ ਕੱਪੜੇ ਪਾ ਕੇ ਗਿਆ ਸੀ ਦਿੱਲੀ ਫਿਰ?
हाँ जी।
ਸਵਾਏ ਨਵੇਂ?
हाँ जी।
ਨਹੀਂ, ਉਹਨਾਂ ਦੇ ਹੀ ਦਿੱਤੇ ਸੀ ਅੱਗੋਂ ਹੀ ਜੀ।
ਅੱਛਾ ਜੀ।
ਜਿਹੜੇ ਪਾਣੇ ਸੀ ਨਾ ਸੁਬਾਹ ਤੇ ਗੋਲਡ ਮੈਡਲ ਲੈਣ ਲੱਗਿਆ ਅਤੇ ਸ਼ਾਮ ਨੂੰ ਜਿਹੜਾ ਲੰਚ ਡਿਨਰ ਸੀ, ਉਹ ਉਹਨਾਂ ਦੇ ਸੀ ਸਾਰੇ ਕੱਪੜੇ, ਬੂਟ।
ਅੱਛਾ। ਅੱਛਾ, ਇਹ ਨਹੀਂ ਆਰਮੀ ਦਿੱਤੇ ਕਿ ਉੱਥੇ ਜਿੱਥੇ?
ਨਹੀਂ ਨਹੀਂ, ਉਹਨਾਂ ਹੋਮ ਮਿਨਿਸਟਰੀ ਤੋਂ।
ਅੱਛਾ, ਹੋਮ ਮਿਨਿਸਟਰੀ ਨੇ ਦਿੱਤੇ ਸੀ।
ਹਾਂਜੀ।
ਉਹਨਾਂ ਨੇ ਮੇਚਾ ਪੁੱਛ ਲਿਆ ਸੀ ਤੁਹਾਨੂੰ ਟੈਲੀਫੋਨ?
ਉਹ ਮੇਚਾ ਮੇਚਾ ਉਹਨਾਂ ਫੋਨ 'ਤੇ ਪੁੱਛਿਆ ਸੀ, ਉਹਨਾਂ ਆਰਮੀ ਵਾਲਿਆਂ ਆਪਦੇ ਟੈਲਰ ਤੋਂ ਕਰਾ ਕੇ ਸਾਰਾ ਤੇ ਦੇ ਦਿੱਤਾ ਸੀਗਾ।
ਅੱਛਾ।
ਅਤੇ ਬਾਕੀ ਉੱਥੇ ਉਹਨਾਂ ਹੋਸਟਲ 'ਚ ਅਸ਼ੋ ਅਸ਼ੋਕਾ ਹੋਟਲ 'ਚ ਟੈਲਰ ਬਿਠਾਇਆ ਸੀ ਵੀ ਪਵਾ ਕੇ ਦੇਖ ਲੈਂਦੇ ਜੇ ਕਿਸੇ ਦੀ ਫਿਟਿੰਗ ਘੱਟ ਵੱਧ ਹੈ ਅਤੇ ਉਹ ਉਸੇ ਟਾਈਮ ਹੀ ਸਿਲਾਈ ਕਰਾ ਦਿੰਦੇ ਸੀ।
ਅੱਛਾ ਜੀ।
ਹਾਂਜੀ।
ਤੁਸੀਂ ਫਿਰ ਰਾਤ ਕਿੰਨੇ ਇੱਕ ਰਹੇ ਰਾਤ?
ਨਹੀਂ, ਅਸੀਂ ਰਹੇ ਹਾਂ ਚਾਰ ਦਿਨ ਜੀ।
ਅੱਛਾ, ਜਿੱਥੇ ਛੱਬੀ ਤਰੀਕ ਨੂੰ ਮਿਲਿਆ ਇਹਨਾਂ ਨੂੰ?
ਹਾਂਜੀ, ਅਸੀਂ ਚੌਵੀ ਨੂੰ ਘਰੋਂ ਗਏ ਹਾਂ ਜੀ।
ਅੱਛਾ, ਚੌਵੀ ਨੂੰ ਅੰਮ੍ਰਿਤਸਰੋਂ ਬੈਠ ਗਏ।
ਹਾਂਜੀ, ਸਾਢੇ ਤਿੰਨ ਅਸੀਂ ਉੱਥੇ ਪਹੁੰਚ ਗਏ ਸੀ ਦਿੱਲੀ।
ਚੌਵੀ ਦੀ ਰਾਤ, ਪੱਚੀ ਦੀ ਰਾਤ, ਛੱਬੀ, ਫਿਰ ਸਤਾਈ ਨੂੰ ਵਾਪਸ ਆਏ।
ਸਤਾਈ ਨੂੰ ਵਾਪਸ ਆਏ ਹਾਂ।
ਅੱਛਾ, ਉੱਥੇ ਰਹੇ ਅਸ਼ੋਕਾ ਹੋਟਲ ਦੇ ਵਿੱਚ?
ਹਾਂਜੀ ਹਾਂਜੀ। ਅਤੇ ਜਿੰਨਾ ਵੀ ਘਰ ਦਾ ਖਰਚਾ ਸੀ ਸਾਡੇ ਪਿਓ ਪੁੱਤਾਂ ਦਾ, ਕੱਪੜਾ ਲੀੜਾ ਸਭ ਉਹਨਾਂ ਨੇ ਦਿੱਤਾ ਡੀ ਸੀ ਦਫ਼ਤਰ ਵੱਲੋਂ।
ਅੱਛਾ ਅੱਛਾ। ਅੱਛਾ ਅੱਛਾ।
ਅਤੇ ਗੱਡੀ ਡੀ ਸੀ ਦੀ ਗੱਡੀ ਅੰਮ੍ਰਿਤਸਰ ਏਅਰਪੋਰਟ 'ਤੇ ਛੱਡ ਕੇ ਵੀ ਆਈ ਹੈ ਅਤੇ ਉੱਥੋਂ ਨਾ ਲੈ ਕੇ ਵੀ ਆਏ।
ਹੂੰ। ਅੱਛਾ, ਫਿਰੋਜ਼ਪੁਰ ਡੀਸੀ ਨੇ ਦੀ ਡਿਊਟੀ ਲੱਗੀ ਸੀ ਫਿਰ।
ਹਾਂਜੀ ਹਾਂਜੀ, ਉਹਨਾਂ ਦੀ ਗੱਡੀ ਸੀਗੀ ਜੀ।
ਅੱਛਾ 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 ਅੱਛਾ। ਜਿਹੜੇ ਬਾਕੀ ਉੱਥੇ ਕੁੜੀਆਂ ਮੁੰਡੇ ਆਏ, ਬੱਚੇ ਛੋਟੇ, ਉਹ ਤੁਹਾਡੇ ਬਣ ਗਏ ਫਰੈਂਡ ਬਣ ਗਏ?
हाँ जी।
ਅੱਛਾ, ਕੌਣ ਕੌਣ, ਕੋਈ ਯਾਦ ਉਹਨਾਂ ਦਾ ਨਾਮ ਨੂੰ? ਉਹ ਕਿੱਥੋਂ ਕਿੱਥੋਂ ਆਏ ਸੀ?
नहीं, वो नाम तो नहीं याद है। एक तो हैदराबाद का था है।
ਹੈਦਰਾਬਾਦ। ਤੈਨੂੰ ਕੀ ਕਹਿੰਦੇ ਨੇ, ਸਰਦਾਰ ਜੀ ਪੰਜਾਬੀ ਆ ਗਏ ਹੋਏ, ਏਦਾਂ ਬੋਲਿਆ ਕਿਸੇ ਨੇ?
नहीं, सरदार जी नहीं बोला।
ਸਰਦਾਰ ਜੀ ਬੋਲੇ?
नहीं।
ਹਾਂ।
शो श्योर।
ਸ਼ਵਨ। ਅੱਛਾ ਅੱਛਾ ਅੱਛਾ। ਉਹ ਕੋਈ ਵੱਡੇ ਵੀ ਹੈਗੇ ਸੀ ਤੇਰੇ ਤੋਂ ਨਾ ਕਈ?
हाँ जी।
ਹੂੰ। ਤੇ ਮੋਦੀ ਸਾਹਿਬ ਨੇ ਨਹੀਂ ਬੋਲੇ ਸਰਦਾਰ ਜੀ?
नहीं।
ਉਹ ਕੀ ਕਹਿੰਦੇ, ਸ਼ਵਨ?
हाँ जी।
ਅੱਛਾ ਅੱਛਾ। ਤੇ ਹੁਣ ਕ- ਅਹ ਜਿਹੜੇ ਕੱਲ ਤੁਹਾਨੂੰ ਪੰਜਾਬ ਸਰਕਾਰ ਨੇ ਬੁਲਾਇਆ ਹੈ ਜੀ, ਸ- ਅਹ bhagwant mann ਸਾਹਿਬ ਕਿ ਸਪੀਕਰ ਸਾਹਿਬ ਨੇ ਬੁਲਾਇਆ ਜੀ?
ਹਾਂਜੀ ਸਰ। ਦੋਨੋਂ ਹੀ ਗਏ।
ਅੱਛਾ, ਦੋਨਾਂ ਨੇ ਬੁਲਾਇਆ।
ਹਾਂਜੀ।
ਅੱਛਾ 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 ਅੱਛਾ। ਕੱਲ ਉਹਨਾਂ ਨੂੰ ਮਿਲੋਗੇ ਤੇ ਕੱਲ ਜਦੋਂ ਜਦੋਂ ਮਿਲੋਗੇ ਸੀਐਮ ਸਾਹਿਬ ਜਾਂ ਸਪੀਕਰ ਸਾਹਿਬ ਨੂੰ, ਉਹ ਵੀ ਪੁੱਛਣਗੇ ਫਿਰ ਕੀ
ਹਾਂਜੀ।
हाँ जी।
ਕਹੇਗਾ?
यही कहूँगा, मैंने Operation Sindoor में आर्मियों की आर्मी वालों की सेवा की थी।
ਆਰਮੀ ਵਾਲੇ ਸੇਵਾ ਕੀ।
हाँ जी।
ਹੂੰ। ਤੇ ਹੁਣ ਗਾਂਹ ਤੇ ਜਦੋਂ ਹੋਰ ਵੀ ਹੁਣ ਤੇਰੇ ਨਾਲ ਦੋਸਤ ਬਣ ਗਏ ਹੋਣੇ ਜ਼ਿਆਦਾ ਗੂੜੇ?
हाँ जी।
ਹੂੰ।
हाँ जी।
ਬਣ ਗਏ ਨੇ ਦੋਸਤ ਪੱਕੇ?
हाँ जी।
ਪਿੰਡ ਦੇ ਵਿੱਚ ਜਿਹੜੇ ਮੁੰਡੇ ਗਲੀ ਦੇ ਵਿੱਚ, ਉਹ ਜ਼ਿਆਦਾ ਦੋਸਤ ਪੱਕੇ ਕਿ ਸਕੂਲ ਦੇ ਵਿੱਚ ਜਿਹੜੇ ਨੇ?
स्कूल वाले।
ਸਕੂਲ ਵਾਲੇ। ਹੁਣ ਤੇ ਸਕੂਲ ਵਾਲੇ ਨੇ ਵੀ ਤੇਰਾ ਉੱਥੇ ਫੋਟੋ ਲਾ ਦੇਣੀ ਵੱਡੀ ਕਰਕੇ।
हाँ जी।
ਕਹਿਤਾ ਮੈਡਮਾਂ ਨੇ?
हाँ जी।
ਅੱਛਾ।
ਪ੍ਰਿੰਸੀਪਲ ਮੈਡਮ ਨੇ ਵੀ ਇਹਦਾ ਬਹੁਤ ਸ਼ਹਿਰ ਉੱਥੇ ਸ਼ੇਰਸ਼ਾਹ ਵਾਲੀ ਚੌਂਕ 'ਤੇ ਉਹਨਾਂ ਨੇ ਗਿਆਰਾਂ ਵਜੇ ਰਾਤ ਨੂੰ ਅਸੀਂ ਪਹੁੰਚੇ ਤਾਂ ਬੜਾ ਹੀ ਉਹਨਾਂ ਸਵਾਗਤ ਉਹਨਾਂ ਵੇਖੋ ਕੀਤਾ।
ਅੱਛਾ, ਸਕੂਲ ਵਾਲਿਆਂ ਨੇ ਵੀ ਸਵਾਗਤ ਕੀਤਾ ਹੈਗਾ?
ਹਾਂਜੀ ਹਾਂਜੀ, ਉਹਨਾਂ ਕੀਤਾ ਹੈ ਜੀ।
ਅੱਛਾ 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 ਅੱਛਾ।
ਅਤੇ ਹੁਣ ਉਹਨਾਂ ਨੇ ਸਵਾਗਤ ਫਿਰ ਦੁਬਾਰਾ ਟੀਚਰ ਸਾਰਿਆਂ ਨੇ ਆਉਣਾ ਘਰ ਜਦੋਂ ਅਸੀਂ ਇੱਥੋਂ ਵਾਪਸ ਜਾਵਾਂਗੇ ਤਾਂ।
ਅੱਛਾ।
ਉਹਨਾਂ ਕੱਲ੍ਹ ਨੂੰ ਆਉਣਾ ਸੀ, ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਨਹੀਂ, ਅਸੀਂ ਹੁਣ ਤਾਂ ਚੰਡੀਗੜ੍ਹ ਹੈਗੇ ਹਾਂ, ਅਤੇ ਦੋ ਦਿਨ ਰੁਕ ਕੇ ਆਇਆ ਜੀ।
ਹੂੰ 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 ਹੂੰ।
ਹਾਂਜੀ।
ਚਲੋ।
ਪੂਰੇ ਉਹਨਾਂ ਵੀ ਢੋਲ ਢਮੱਕੇ ਵਜਾ ਕੇ ਇੱਥੇ ਵੀ ਸ਼ਹਿਰ ਵੀ ਉਹਨਾਂ ਸਵਾਗਤ ਕੀਤਾ।
ਹੂੰ।
ਫਿਰ ਇਹਨੂੰ ਘਰ ਛੱਡ ਕੇ ਆਏ ਨੂੰ ਉੱਥੇ ਵੀ ਰਾਤ ਨੂੰ ਗਿਆਰਾਂ ਸਾਢੇ ਗਿਆਰਾਂ ਨੱਚ ਟੱਪ ਕੇ ਅਤੇ ਫੁੱਲ ਇੰਜੋਏ ਕਰਕੇ ਅਤੇ ਫਿਰ ਵਾਪਸ ਆਪਣੇ ਘਰ ਗਏ ਆ।
ਅੱਛਾ ਅੱਛਾ ਅੱਛਾ।
ਹਾਂਜੀ।
ਚਲੋ, ਬਹੁਤ ਵਧੀਆ ਜੀ, ਸਾਡੇ ਵੱਲੋਂ ਵੀ ਵਧਾਈਆਂ ਕਿ ਤੁਸੀਂ ਏਡੇ ਇੰਨੇ ਇਸ ਬੱਚੇ ਦੇ ਕਰਕੇ ਪੰਜਾਬ ਦਾ ਨਾਮ ਰੋਸ਼ਨ ਹੋਇਆ ਔਰ ਐਡਾ ਵੱਡਾ ਸਨਮਾਨ ਮਿਲਿਆ ਗਿਆ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਔਰ ਇਦਾਂ ਦੇ ਕਿਉਂਕਿ ਪੰਜਾਬ ਦੇ ਵਿੱਚ ਤੇ ਇਹ ਧਰਤੀ ਯੋਧਿਆਂ ਦੀ ਹੈ, ਸੂਰਵੀਰਾਂ ਦੀ ਹੈਗੀ ਹੈ, ਔਰ ਬੱਚੇ ਦੇ ਵਿੱਚ ਪ੍ਰਮਾਤਮਾ ਨੇ ਇਹੋ ਜਿਹੀ ਸੇਵਾ ਭਾਵਨਾ ਪਾਈ ਸੀ ਕਿ ਤੁਹਾਨੂੰ ਇਸ ਮਕਾਮ ਤੇ ਲੈ ਕੇ ਆਏ ਨੇ।
ਹਾਂਜੀ ਹਾਂਜੀ।
ਹੋਰ ਫਿਰ ਲਈਏ ਅੱਗੇ ਤੇਰੇ ਕੋਲ ਫਿਰ ਸਲੂਟ ਮਾਰ ਕੇ ਤੈਨੂੰ ਫਿਰ ਫੌਜੀ ਮਾਰਦੇ ਨੇ ਸਲੂਟ?
हाँ जी।
ਕਿਵੇਂ ਮਾਰਦੇ ਹੈਗੇ ਦੱਸ ਦੇ। ਜੈ ਹਿੰਦ। ਚਲੋ, ਬਹੁਤ ਬਹੁਤ ਸ਼ੁਕਰੀਆ ਭਾਜੀ, ਤੇ ਤੁਸੀਂ ਸਮਾਂ ਦਿੱਤਾ ਸਾਨੂੰ ਔਰ ਬੱਚੇ ਨਾਲ ਗੱਲ ਕਰਨ ਦਾ ਮੌਕਾ ਮਿਲਿਆ ਗਿਆ। ਔਰ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਕਿ ਬੱਚਾ ਵੱਡਾ ਹੋ ਕੇ ਜੋ ਵੀ ਇਹਨੇ ਸੋਚਿਆ ਕਿ ਫੌਜੀ ਅਫਸਰ ਬਣਨਾ ਹੈਗਾ, ਪ੍ਰਮਾਤਮਾ ਦੀਆਂ ਜਿਹੜੀਆਂ ਕਾਮਨਾਵਾਂ ਨੂੰ ਪੂਰਾ ਕਰੇ ਜੀ। ਔਰ ਫਿਲਹਾਲ ਸਾਨੂੰ ਦੇ ਅੱਗੇ ਇਸੇ ਤਰ੍ਹਾਂ ਦੇਖਦੇ ਰਹੋ A B C Punjab.